1.25 ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਪੈਸੇ ਲੈਂਦਾ ਹੈ। 35 ਤੋਂ 40 ਕਰੋੜ ਰੁਪਈਆ ਤਾਂ ਕੱਲਾ ਡਿਸਟਿਲਰੀਆਂ ਕੋਲੋਂ ਕਰ।
ਰਾਜਨੀਤੀ ਦੇ ਹਮਾਮ ਦੇ ਵਿੱਚ ਨਿੱਕਰ ਕਿਸੇ ਦੇ ਵੀ ਨਹੀਂ ਪਾਈ, ਨੰਗੇ ਸਾਰੇ ਹੀ ਹੈ। ਜਿਹਦਾ ਦਾਅ ਲੱਗਦਾ ਉਹ ਆਪਦਾ ਮੁੱਠੀਆਂ ਭਰਦਾ ਹੈ, ਉਹ ਆਪਦੀ ਕਮਾਈ ਕਰਦਾ ਹੈ। ਜੇ ਇਹ ਕੁਝ ਪ੍ਰਤਾਪ ਸਿੰਘ ਬਾਜਵਾ ਨੇ ਹੁਣ ਕਿਹਾ ਹੈ, ਉਹਨੂੰ ਪਹਿਲਾਂ ਕਿਉਂ ਨਹੀਂ ਕਿਹਾ? ਜੇ ਉਹਨਾਂ ਦੇ ਧਿਆਨ ਵਿੱਚ ਸੀ ਕਿ ਮਿਸਟਰ ਹਰਪਾਲ ਸਿੰਘ ਚੀਮਾ 35-40 ਕਰੋੜ ਰੁਪਈਆ ਕਮਾ ਚੁੱਕੇ ਆ ਡਿਸਟਿਲਰੀਆਂ ਤੋਂ ਲੈ ਕੇ, ਤੇ ਇਹ ਗੱਲ ਉਹਨਾਂ ਨੂੰ ਪਹਿਲਾਂ ਕਹਿਣੀ ਚਾਹੀਦੀ ਸੀ ਜੇ ਉਹਨਾਂ ਦੇ ਧਿਆਨ ਸੀ। ਮਤਲਬ ਹੈ ਕਿ ਜੇ ਤੁਸੀਂ ਮੈਨੂੰ ਕਹੋਗੇ ਤਾਂ ਮੈਂ ਤਾਂ ਕਹੂੰਗਾ। ਇਹਦਾ ਮਤਲਬ ਹੈ ਵੀ ਜਿਹੜੀ ਉਹਨਾਂ ਦੀ ਭੂਮਿਕਾ ਬਣਦੀ ਹੈ ਇੱਕ ਵਿਰੋਧੀ ਧਿਰ ਦੇ ਆਗੂ ਦੀ, ਉਹ ਭੂਮਿਕਾ ਨਹੀਂ ਨਿਭਾ ਰਹੇ।
2.25 ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਤੁਸੀਂ ਬੰਦ ਦੇ ਅੰਦਰ ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈ ਗਈ 2025 ਚ? ਕਿਉਂਕਿ ਪਤਾ ਸੀ ਇਹਨਾਂ ਨੂੰ ਇਹਦੇ ਅੰਦਰ ਰੇਤ ਆਊਗਾ, ਰੇਤ ਦੀ ਮਾਈਨਿੰਗ ਆਊਗਾ। ਮਿਸਟਰ ਬਾਜਵਾ, ਖੜ੍ਹ ਜਾ ਇੱਕ ਮਿੰਟ।
ਇਹ ਵੀ ਗੱਲ ਮੰਨਣੀ ਪੈਣੀ ਹੈ ਆਪਾਂ ਨੂੰ ਵੀ ਸ਼ਾਇਦ ਹਰਪਾਲ ਸਿੰਘ ਚੀਮਾ ਵੀ ਨਾ ਬੋਲਦੇ ਜੇ ਹਰਪਾਲ ਸਿੰਘ ਚੀਮਾ ਤੇ ਅਮਨ ਅਰੋੜਾ ਦੇ ਖਿਲਾਫ ਚੰਡੀਗੜ੍ਹ ਪੁਲਿਸ ਕੋਲੇ ਪਰਚਾ ਦਰਜ ਨਾ ਕਰਵਾਇਆ ਹੁੰਦਾ ਪ੍ਰਤਾਪ ਸਿੰਘ ਬਾਜਵਾ ਨੇ। ਨਾਲ ਉਹਨੇ ਅਗਲਾ ਇਲਜ਼ਾਮ ਲਾਤਾ ਵੀ ਤੁਹਾਡੀ ਪਾਰਟੀ ਦੇ ਵੱਡੇ ਵੱਡੇ ਲੀਡਰ ਆ ਜਿਹੜੇ ਸਭ ਨੂੰ ਜੇਲ੍ਹ ਯਾਤਰਾ ਕਰਾਤੀ ਈਡੀ ਵਾਲਿਆਂ ਨੇ, ਸੀਬੀਆਈ ਨੇ, ਪਰ ਤੁਸੀਂ ਬਚੇ ਬੈਠੇ ਹੋ। ਤੁਹਾਨੂੰ ਕਹਿੰਦੇ ਵੀ ਤੁਹਾਡੀ ਤਾਂ ਬੀਜੇਪੀ ਨਾਲ ਅੰਡਰਸਟੈਂਡਿੰਗ ਹੈ।
ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ, ਤੁਹਾਡੀ ਬੀਜੇਪੀ ਦੀ ਗੱਲ ਹੈ, ਇਸੇ ਗੱਲ ਕਰ ਤੈਨੂੰ ਛੱਡਿਆ, ਅਜੇ ਤੱਕ ਅੰਦਰ ਨਹੀਂ ਦਿੱਤਾ।
ਇਹ ਗੱਲ ਹੁਣ ਤੁਸੀਂ ਦੇਖੋ, ਇਹਦੇ ਚ ਜਿਹੜੀ ਅਗਲੀ ਜਿਹੜੀ ਗੱਲ ਹੈ ਨਾ, ਮੈਨੂੰ ਇਉਂ ਲੱਗਦੀ ਹੈ, ਇੱਕ ਇਲਜ਼ਾਮ ਲੱਗਦਾ ਕਾਂਗਰਸ ਪਾਰਟੀ ਵੱਲੋਂ ਕਿ ਇਹ ਰਲ ਕੇ ਖੇਡਦੇ ਹੈ ਭਾਰਤੀ ਜਨਤਾ ਪਾਰਟੀ ਵਾਲੇ ਤੇ ਆਮ ਆਦਮੀ ਪਾਰਟੀ ਵਾਲੇ, ਵੀ ਕਾਂਗਰਸ ਨੂੰ ਡਿਫੇਮ ਕਰਦੇ ਆ। ਉਹ ਇਸ ਢੰਗ ਨਾਲ ਕਰਦੇ ਆ ਵੀ ਇਲਜ਼ਾਮ ਉਹਨਾਂ ਤੇ ਲਾਉਂਦੇ, ਪਰ ਕੱਲ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਨੂੰ ਜੋੜਤਾ ਭਾਰਤੀ ਜਨਤਾ ਪਾਰਟੀ ਦੇ ਨਾਲ। ਕੱਲੀ ਹਰਪਾਲ ਸਿੰਘ ਚੀਮਾ ਦੀ ਚੁੱਪੀ ਨਹੀਂ ਨਜ਼ਰ ਆਈ, ਟੋਟਲ ਆਮ ਆਦਮੀ ਪਾਰਟੀ ਦੀ ਜਿਹੜੀ ਹੈਗੀ ਚੁੱਪੀ ਆਈ ਹੈ। ਮੈਨੂੰ ਦੱਸੋ ਕਿ ਹਰਪਾਲ ਸਿੰਘ ਚੀਮਾ ਨੂੰ ਡਿਫੈਂਡ ਕਿਹੜੇ ਐਮਐਲਏ ਨੇ ਕੀਤਾ? ਕੀ ਕੋਈ ਐਮਐਲਏ ਖੜਾ ਹੋਇਆ? ਅੱਗੇ ਮਾੜੀ ਜਿਹੀ ਗੱਲ ਹੁੰਦੀ, ਥੋੜੀ ਗੱਲ ਹੁੰਦੀ, ਨਾਲ ਦੀ ਨਾਲ ਖੜੇ ਹੋ ਜਾਂਦੇ ਸੀ ਸਾਰੇ ਹੁੰਦੇ ਸੀ। ਕੱਲ ਕੋਈ ਬੋਲਿਆ ਕਿਉਂ ਨਹੀਂ? ਅਮਨ ਅਰੋੜਾ ਜੀ ਜਿਹੜੇ ਪਾਰਟੀ ਦੇ ਪ੍ਰਧਾਨ ਹੈ, ਸਟੇਟ ਦੇ ਪ੍ਰਧਾਨ ਹੈ, ਉਹ ਵੀ ਚੁੱਪ ਕਰਕੇ ਬੈਠੇ ਹੈ ਆਰਾਮ ਨਾਲ, ਉਹ ਨਹੀਂ ਬੋਲੇ। ਦੂਜੇ ਜਿਹੜੇ ਐਮਐਲਏ ਨਾਲ ਦੀ ਨਾਲ ਖੜੇ ਹੁੰਦੇ ਸੀ, ਕਿਉਂ ਨਹੀਂ ਬੋਲੇ? ਇਹਦਾ ਮਤਲਬ ਹੈ ਵੀ ਕੀ ਆਮ ਆਦਮੀ ਪਾਰਟੀ ਦੇ ਵਿੱਚ ਵੀ ਕੋਈ ਕਤਾਰਬੰਦੀ ਹੋ ਗਈ? ਕੀ ਆਮ ਆਦਮੀ ਪਾਰਟੀ ਦੇ ਵਿੱਚ ਵੀ ਦੋ ਧੜੇ ਬਣਨੇ ਸ਼ੁਰੂ ਹੋ ਗਏ? ਪਠਾਨ ਮਾਜਰੇ ਨੇ ਵੀ ਇੱਕ ਵੀਡੀਓ ਬਣਾ ਕੇ ਕਹੀ ਸੀ, ਯਾਰ ਮੇਰੇ ਜਿਹੜੇ ਯਾਰ ਹੁੰਦੇ ਸੀ, ਤੁਸੀਂ ਤਾਂ ਯਾਰੀ ਵੀ ਨਹੀਂ ਨਿਭਾਈ, ਤੁਸੀਂ ਤਾਂ ਮੇਰੀ ਗੱਲ ਹੀ ਨਹੀਂ ਸੁਣੀ ਕਿਸੇ ਨੇ। ਇਹ ਵੀ ਗੱਲ ਹੋ ਸਕਦੀ ਹੈ ਕਿ ਚੀਫ ਮਿਨਿਸਟਰ ਸਾਹਿਬ ਨੇ ਜਿਵੇਂ ਪਿਛਲੇ ਦਿਨਾਂ 'ਚ ਕਹਿ ਹੀ ਦਿੱਤਾ ਸੀ, ਜਦੋਂ ਉਹਨਾਂ ਨੂੰ ਪੁੱਛਿਆ ਕਿ ਦਿੱਲੀ, ਕਹਿੰਦੇ ਦਿੱਲੀਆਂ ਦੋ ਹੈ, ਇੱਕ ਦਿੱਲੀ ਉਹ ਹੈ ਜਿਹੜੀ ਕਹਿੰਦੇ ਵੀ ਬਾਹਲਾ ਤੰਗ ਕਰਦੀ ਹੈ, ਦੂਜੀ ਦਿੱਲੀ ਉਹ, ਦੂਜੀ ਨੂੰ ਇਹ ਨਹੀਂ ਕਿਹਾ ਵੀ ਉਹ ਤੰਗ ਨਹੀਂ ਕਰਦੀ ਤੇ ਨਾ ਇਹ ਕਿਹਾ ਵੀ ਉਹ ਘੱਟ ਤੰਗ ਕਰਦੀ ਹੈ। ਮਤਲਬ ਵੀ ਦਿੱਲੀਆਂ ਦੋ ਹੈ, ਦੋ ਦਿੱਲੀਆਂ ਦੀ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ, ਕਿਤੇ ਦੂਜੀ ਦਿੱਲੀ ਦੇ ਨਾਲ ਵਾਲਾ ਕੰਮ ਤਾਂ ਨਹੀਂ ਵੀ ਇੱਕ ਪਾਸੇ ਦੂਜੀ ਦਿੱਲੀ ਹੈ ਤੇ ਫਿਰ ਇੱਕ ਪਾਸੇ ਪੰਜਾਬ ਹੋ ਜੇ, ਕਿਉਂਕਿ ਪੰਜਾਬ ਦਾ ਤੇ ਦਿੱਲੀ ਦੇ ਡੀਐਨਏ ਦਾ ਫਰਕ ਹੈ। ਪੰਜਾਬ ਦਾ ਜਿਹੜਾ ਹੈਗਾ, ਪੰਜਾਬ ਦਾ ਜਿਹੜਾ ਸੁਭਾਅ ਹੈ, ਉਹ ਇੱਧਰਲੇ ਪਾਸੇ ਨੂੰ ਜਾਂਦਾ, ਕਾਬਲ ਕੰਧਾਰ ਵਾਲੇ ਪਾਸੇ, ਉਹ ਰੋਹਤਕ ਨਹੀਂ ਟੱਪਦਾ, ਤੇ ਦਿੱਲੀ ਦਾ ਸੁਭਾਅ ਜਿਹੜਾ ਹੈਗਾ ਉਹ ਕਾਬਲ ਕੰਧਾਰ ਵਾਲੇ ਪਾਸੇ ਨਹੀਂ ਝਾਕਦਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਬੀਤੇ ਕੱਲ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਹਰਪਾਲ ਚੀਮਾ ਤੇ ਸ਼ਰੇਆਮ ਇਲਜ਼ਾਮ ਤਰਾਸ਼ੀ ਕੀਤੀ ਗਈ। ਇੱਥੋਂ ਤੱਕ ਕਿਹਾ ਗਿਆ ਕਿ ਤਕਰੀਬਨ 1.25 ਕਰੋੜ ਰੁਪਏ ਇੱਕ ਡਿਸਟਿਲਰੀ ਤੋਂ ਜਿਹੜੇ ਹੈਗੇ ਨੇ ਉਹ ਲੈਂਦੇ ਨੇ ਤੇ 35 ਤੋਂ 40 ਕਰੋੜ ਰੁਪਇਆ ਡਿਸਟਿਲਰੀ ਤੋਂ ਹਰਪਾਲ ਚੀਮਾ ਹੋਰੇ ਜਿਹੜੇ ਆ ਉਹ ਲੈਂਦੇ ਨੇ, ਤਾਂ ਉਸ ਤੇ ਹਰਪਾਲ ਚੀਮਾ ਹੋਰਾਂ ਦੀ ਚੁੱਪੀ ਵੱਡੇ ਸਵਾਲ ਖੜੇ ਕਰ ਗਈ। ਇਸ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਣਗੇ। ਸਭ ਤੋਂ ਪਹਿਲਾਂ ਢਿੱਲੋਂ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਢਿੱਲੋਂ ਸਾਹਿਬ, ਸਵਾਗਤ rmb television ਤੇ।
ਸ਼ੁਕਰੀਆ।
ਢਿੱਲੋਂ ਸਾਹਿਬ, ਮੈਨੂੰ ਲੱਗਦਾ ਸ਼ਾਇਦ ਪੰਜਾਬ ਦੇ ਇਤਿਹਾਸ 'ਚ ਹੋ ਸਕਦਾ ਤੁਹਾਡੀ ਜਾਣਕਾਰੀ ਦੇ ਵਿੱਚ ਹੋਵੇ, ਪਹਿਲਾਂ ਵੀ ਹੋਵੇ ਕਿ ਮੌਕੇ ਦੇ ਕੈਬਨਿਟ ਮੰਤਰੀ ਦੇ ਉੱਪਰ ਵਿਰੋਧੀ ਧਿਰ ਦੇ ਜਿਹੜੇ ਹੈਗੇ ਨੇਤਾ ਨੇ, ਲੀਡਰ ਨੇ, ਉਹਨਾਂ ਦੇ ਵੱਲੋਂ ਇਲਜ਼ਾਮ ਲਾਏ ਗਏ ਸ਼ਰੇਆਮ ਕਿ ਸ਼ਰੇਆਮ ਭਾਈ ਰਿਸ਼ਵਤਖੋਰੀ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ, ਸ਼ਰੇਆਮ ਪੈਸੇ ਲੈਂਦੇ ਨੇ, ਤੇ ਉਹ ਵੀ ਵਿਧਾਨ ਸਭਾ ਦੇ ਵਿੱਚ। ਕਿਵੇਂ ਦੇਖਦੇ ਹੋ?
ਦੇਖੋ, ਵਿਧਾਨ ਸਭਾ ਇੱਕ ਅਜਿਹਾ ਮੰਚ ਹੈ ਜਿਸ ਮੰਚ ਦੇ ਉੱਪਰ ਕੋਈ ਵੀ ਕਿਸੇ ਤੇ ਇਲਜ਼ਾਮ ਲਾ ਦੇ, ਹਰ ਵਿਧਾਇਕ ਨੂੰ ਇਹ ਹੱਕ ਹੈ, ਉਹ ਬੋਲ ਸਕਦਾ ਹੈ। ਇਹ ਸਪੀਕਰ ਦਾ ਅਧਿਕਾਰ ਹੈ ਕਿ ਸਪੀਕਰ ਉਹਦੇ ਵੱਲੋਂ ਕਹੇ ਗਏ ਸ਼ਬਦਾਂ ਨੂੰ ਪ੍ਰਵਾਨ ਕਰਦੇ ਆ ਜਾਂ ਨਾ ਪ੍ਰਵਾਨ ਕਰਦੇ ਆ। ਅਗਰ ਸਪੀਕਰ ਸਾਹਿਬ ਕਹਿ ਦੇਣ ਕਿ ਇਹ ਨਿਯਮਾਂ ਦੇ ਉਲਟ ਆ ਔਰ ਇਹ ਜਿਹੜੇ ਹੈਗੇ ਕਾਰਵਾਈ ਚੋਂ ਅੱਖਰ ਕੱਢ ਦਿੱਤੇ ਜਾਣ ਜਾਂ ਬੋਲ ਕੱਢ ਦਿੱਤੇ ਜਾਣ, ਤਾਂ ਕੱਢ ਦਿੱਤੇ ਜਾਂਦੇ ਆ। ਕਈ ਵਾਰੀ ਇਹੋ ਜਿਹੇ ਮਾਮਲੇ ਹੁੰਦੇ ਆ ਜਿਹੜੇ ਮਤਲਬ ਜਿਹੜੇ ਹੈ ਰੌਲੇ ਰੱਪੇ ਦੇ ਵਿੱਚ ਰਹਿ ਜਾਂਦੇ ਆ, ਲੇਕਿਨ ਆਮ ਤੌਰ ਤੇ ਆਪਾਂ ਦੇਖੀਏ ਕੋਈ ਇਲਜ਼ਾਮ ਕਿਸੇ ਦੇ ਖਿਲਾਫ ਕੁਝ ਵੀ ਲਾ ਦਿਓ, ਉਹਦਾ ਬਾਹਰ ਕੋਈ ਰਿਐਕਸ਼ਨ ਨਹੀਂ ਹੋ ਸਕਦਾ। ਰਿਐਕਸ਼ਨ ਤੋਂ ਭਾਵ ਕੀ ਹੈ ਕਿ ਕੋਈ ਮੁਕੱਦਮਾ ਨਹੀਂ ਦਰਜ ਹੋ ਸਕਦਾ। ਤੁਸੀਂ ਜੇ ਕਿਸੇ ਦੇ ਖਿਲਾਫ ਕੋਈ ਇਸਤਗਾਸਾ ਦਾਇਰ ਕਰਨਾ ਚਾਹੋ, ਪ੍ਰਾਈਵੇਟ ਕੰਪਲੇਂਟ, ਉਹ ਨਹੀਂ ਹੋ ਸਕਦੀ। ਉਹ ਸਾਰਾ ਕੁਝ ਸਪੀਕਰ ਤੇ ਵਿਧਾਨ ਸਭਾ ਦੇ ਦਾਇਰੇ 'ਚ ਹੀ ਆ ਜਾਂਦਾ, ਉਹਨਾਂ ਨੇ ਕਰਨਾ ਹੁੰਦਾ। ਇਸ ਲਈ ਜੋ ਉੱਥੇ ਖੁੱਲੀ ਕਿਤਾਬ ਹੁੰਦੀ ਹੈ, ਜੋ ਮਰਜ਼ੀ ਹੈ ਕਿਸੇ ਨੇ ਤੁਸੀਂ ਇੱਕ ਦੂਜੇ ਨੂੰ ਕਹੀ ਜਾਓ, ਔਰ ਆਪਾਂ ਦੇਖਦੇ ਹਾਂ ਕਿ ਬਾਹਰ ਭਾਵੇਂ ਇੱਕ ਦੂਜੇ ਨੂੰ ਜੱਫੀਆਂ ਪਾਉਂਦੇ ਆ, ਅੰਦਰ ਤੂੰ ਤੂੰ ਮੈਂ ਮੈਂ ਵੀ ਹੁੰਦੇ ਤੇ ਫਿਰ ਉਹ ਭੁੱਲ ਜਾਂਦੇ।
ਬਿਲਕੁਲ।
ਪਰ ਇਹ ਗੱਲ ਵੀ ਠੀਕ ਨਹੀਂ ਕਿ ਇਹ ਪਹਿਲੀ ਵਾਰ ਹੋਇਆ, ਇਹ ਤੋਂ ਪਹਿਲਾਂ ਵੀ ਬੜੇ ਵਾਰ ਹੋਏ। ਸਾਂਝੇ ਪੰਜਾਬ ਦੀ ਆਪਾਂ ਗੱਲ ਕਰੀਏ ਤਾਂ ਸਾਂਝੇ ਪੰਜਾਬ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਖਿਲਾਫ ਸ਼ਰੇਆਮ ਅਸੈਂਬਲੀ ਦੇ ਵਿੱਚ ਇਹ ਇਲਜ਼ਾਮਾਤ ਲੱਗੇ ਸੀ ਕਿ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਕਰਪਸ਼ਨ ਦਾ ਸਿਲਸਿਲਾ ਚਲਾਇਆ ਹੋਇਆ ਹੈ। ਕੈਰੋਂ ਸਾਹਿਬ ਨੇ ਜਵਾਬ ਦਿੰਦਿਆਂ ਵਿਧਾਨ ਸਭਾ ਦੇ ਵਿੱਚ ਹੀ ਕਹਿਤਾ ਸੀ ਕਿ ਕੋਈ ਗੱਲ ਨਹੀਂ, ਅਗਰ ਤੁਹਾਨੂੰ ਇਹ ਲੱਗਦੀ ਹੈ ਕਿ ਮੈਂ ਕਰਪਸ਼ਨ ਕੀਤੀ ਹੈ ਤਾਂ ਸਰਕਾਰ ਜਾਂ ਅਦਾਲਤ ਜਾਂ ਕੋਈ ਵੀ ਮੇਰੇ ਖਿਲਾਫ ਜਾਂਚ ਦਾ ਆਰਡਰ ਦੇ ਸਕਦਾ ਹੈ ਔਰ ਮੈਂ ਜਾਂਚ ਦਾ ਸਾਹਮਣਾ ਕਰਨ ਨੂੰ ਤਿਆਰ ਹਾਂ। ਤਾਂ ਫਿਰ ਜਾਣਕਾਰੀ ਮੈਨੂੰ ਜਿਹੜੀ ਮੇਰੀ ਉਸ ਵੇਲੇ ਮੈਂ ਛੋਟਾ ਸੀ, ਮੈਨੂੰ ਪਤਾ ਨਹੀਂ ਸੀ, ਪਰ ਮੇਰੀ ਇੱਕ ਵੱਡੇ ਲੀਡਰ ਕਾਮਰੇਡ ਜਗੀਰ ਸਿੰਘ ਜੋਗਾ, ਜਿਹੜੇ ਉਸ ਵੇਲੇ ਵਿਧਾਨ ਸਭਾ ਦੇ ਮੈਂਬਰ ਸੀ, ਉਹਨਾਂ ਨਾਲ ਗੱਲ ਹੋਈ। ਉਹਨਾਂ ਨੇ ਦੱਸਿਆ ਕਿ ਉੱਥੇ ਕੈਰੋਂ ਸਾਹਿਬ ਨੇ ਤਾਂ ਕਹਿਤਾ ਕਿ ਮੇਰੇ ਖਿਲਾਫ ਤੁਸੀਂ ਜਾਂਚ ਕਰਵਾ ਸਕਦੇ ਹੋ, ਪਰ ਜਾਂਚ ਕਰਾਉਣੀ ਤਾਂ ਸਰਕਾਰ ਨੇ ਹੈ। ਸਰਕਾਰ ਨੇ ਜਾਂਚ ਦਾ ਕੋਈ ਆਰਡਰ ਨਹੀਂ ਦਿੱਤਾ, ਸਪੀਕਰ ਨੇ ਕੋਈ ਜਾਂਚ ਕਮੇਟੀ ਨਹੀਂ ਬਣਾਈ। ਨਤੀਜਾ ਫਿਰ ਇਹ ਹੋਇਆ ਕਿ ਆਪੋਜੀਸ਼ਨ ਵਾਲਿਆਂ ਨੇ ਜਸਟਿਸ ਗੁਰਨਾਮ ਸਿੰਘ, ਜਿਹੜੇ ਚੀਫ ਮਿਨਿਸਟਰ ਰਹੇ ਬਾਅਦ ਦੇ ਵਿੱਚ, ਉਸ ਵੇਲੇ ਇਹਨਾਂ ਦੇ ਸੰਪਰਕ ਸੀ ਆਪੋਜੀਸ਼ਨ ਦੇ, ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਵੀ ਬਿਹਤਰ ਇਹ ਹੈ ਤੁਸੀਂ ਇਹਦੀ ਕੰਪਲੇਂਟ ਦੇਸ਼ ਦੇ ਰਾਸ਼ਟਰਪਤੀ ਨੂੰ ਦਿਓ। ਤਾਂ ਉਸ ਵੇਲੇ ਫਿਰ ਵਿਰੋਧੀ ਧਿਰ ਨਾਲ ਸੰਬੰਧਿਤ ਜਿਹੜੇ ਐਮਐਲਏ ਸਾਹਿਬਾਨ ਸੀ, ਉਹ ਦੇਸ਼ ਦੇ ਰਾਸ਼ਟਰਪਤੀ ਕੋਲ ਗਏ। ਦੇਸ਼ ਦੇ ਰਾਸ਼ਟਰਪਤੀ ਨੂੰ ਜਾ ਕੇ ਉਹਨਾਂ ਨੇ ਇੱਕ ਮੈਮੋਰੰਡਮ ਦਿੱਤਾ, ਕੰਪਲੇਂਟ ਕੀਤੀ, ਨਾਲ ਵਿਧਾਨ ਸਭਾ ਦੀ ਪ੍ਰੋਸੀਡਿੰਗ ਲਾਈ ਕਿ ਪ੍ਰਤਾਪ ਸਿੰਘ ਕੈਰੋਂ ਨੇ ਆਹ ਗੱਲ ਕਹੀ ਹੈ। ਤਾਂ ਜਿਸ ਵੇਲੇ ਜਿਹੜੇ ਮਾਨਯੋਗ ਰਾਸ਼ਟਰਪਤੀ ਸਾਹਿਬ ਨੇ ਗੱਲ ਕੀਤੀ ਪੰਡਿਤ ਜਵਾਹਰ ਲਾਲ ਨਹਿਰੂ ਨਾਲ ਕਿ ਇਹਦੀ ਇਨਕੁਆਇਰੀ ਆਰਡਰ ਕਰੋ, ਤਾਂ ਨਹਿਰੂ ਸਾਹਿਬ ਨੇ ਕਿਹਾ ਜੀ ਕੋਈ ਲੋੜ ਨਹੀਂ ਹੈ, ਆਪੋਜੀਸ਼ਨ ਦਾ ਵਿਰੋਧ ਕਰਦੀ ਹੁੰਦੀ ਹੈ, ਆਪੋਜੀਸ਼ਨ ਇਲਜ਼ਾਮ ਲਾਉਂਦੀ ਹੁੰਦੀ ਹੈ। ਤਾਂ ਉਸ ਵੇਲੇ ਫਿਰ ਰਾਸ਼ਟਰਪਤੀ ਸਾਹਿਬ ਨੇ ਕਿਹਾ ਕਿ ਤੁਹਾਡੇ ਚੀਫ ਮਿਨਿਸਟਰ ਇਹ ਗੱਲ ਕਹਿੰਦੇ ਕਿ ਮੈਨੂੰ ਕੋਈ ਇਤਰਾਜ਼ ਨਹੀਂ, ਜਾਂਚ ਕਰਵਾ ਲਓ। ਤਾਂ ਫਿਰ ਉਹ ਜਾਂਚ ਕਰਵਾਉਣ ਵਾਸਤੇ ਦੱਸਦੇ ਕਿ ਇੱਕ ਕਮਿਸ਼ਨ ਬਣਿਆ ਸੀ ਜਿਹਦਾ ਨਾਂ ਸੀ ਦਾਸ ਕਮਿਸ਼ਨ। ਦਾਸ ਕਮਿਸ਼ਨ ਨੇ ਫਿਰ ਇਨਕੁਆਇਰੀ ਕੀਤੀ ਔਰ ਉਹਨਾਂ ਤੇ ਕੁਝ ਜਿਹੜੇ ਦੋਸ਼ਾਂ ਦੀ ਪੁਸ਼ਟੀ ਕੀਤੀ ਕਿ ਹਾਂ, ਇਹ ਦੋਸ਼ ਜਿਹੜੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਖਿਲਾਫ ਲੱਗੇ ਹੈ, ਇਹਨਾਂ ਦੇ ਵਿੱਚ ਦਮ ਹੈ। ਤਾਂ ਉਹ ਕਹਿੰਦੇ ਜਦੋਂ ਪ੍ਰਤਾਪ ਸਿੰਘ ਕੈਰੋਂ ਨੂੰ ਅਸਤੀਫਾ ਦੇਣਾ ਪੈ ਗਿਆ, ਪੰਡਤ ਨਹਿਰੂ ਉਸ ਵੇਲੇ ਜਿਉਂਦੇ ਸੀ, ਅਸਤੀਫਾ ਦੇਣਾ ਪੈ ਗਿਆ ਤੇ ਉਹ ਜਲੰਧਰ ਬਾਜ਼ਾਰ 'ਚ ਜਾ ਰਹੇ ਸੀ। ਕਿਸੇ ਸੱਜਣ ਨੇ ਉਹਨਾਂ ਨੂੰ ਕੋਈ ਮਿਲਣ ਗਿਲਣ ਵਾਲਾ ਸੀ, ਉਹ ਕਹਿੰਦਾ ਸਤਿ ਸ੍ਰੀ ਅਕਾਲ ਜੀ, ਉਹਨੇ ਗੋਡੇ ਹੱਥ ਲਾਏ ਤੇ ਜਦੋਂ ਗੋਡੀ ਹੱਥ ਲਾਏ ਤੇ ਕੈਰੋਂ ਸਾਹਿਬ ਕਹਿੰਦੇ ਯਾਰ ਮੈਂ ਤਾਂ ਤੈਨੂੰ ਪਛਾਣਿਆ ਨਹੀਂ। ਉਹ ਕਹਿੰਦਾ ਜਨਾਬ ਮੈਂ ਤੁਹਾਡਾ ਦਾਸ ਹਾਂ। ਉਹ ਕਹਿੰਦਾ ਪਹਿਲੇ ਦਾਸ ਨੇ ਮੈਨੂੰ ਆਹ ਸੜਕਾਂ ਤੇ ਤੁਰਨ ਲਾਤਾ, ਤੂੰ ਕਿੱਧਰੋਂ ਨਵਾਂ ਦਾਸ ਆ ਗਿਆ, ਕੀ ਪੁਆੜਾ ਪਾਏਗਾ ਹੋਰ। ਹਾਲਤ ਇਹ ਸੀ। ਉਹ ਤੋਂ ਬਾਅਦ ਆਪਾਂ ਦੇਖੀਏ ਤੇ 1 ਨਵੰਬਰ 1966 ਨੂੰ ਬਣ ਜਾਂਦਾ ਪੰਜਾਬੀ ਸੂਬਾ। ਪੰਜਾਬੀ ਸੂਬੇ ਦੇ ਵਿੱਚ ਜਿਹੜੀ ਪਹਿਲੀ ਸਰਕਾਰ ਬਣਦੀ ਹੈ ਉਹ ਬਣਦੀ ਹੈ ਜਸਟਿਸ ਗੁਰਨਾਮ ਸਿੰਘ ਦੀ ਅਗਵਾਈ ਹੇਠ। ਉਸ ਸਰਕਾਰ ਨੂੰ ਫਿਰ ਸਾਬੋਤਾਜ ਕੀਤਾ, ਡੀਸਟੇਬਲਾਈਜ਼ ਕੀਤਾ ਸਰਦਾਰ ਲਛਮਣ ਸਿੰਘ ਗਿੱਲ ਨੇ। ਲਛਮਣ ਸਿੰਘ ਗਿੱਲ ਨੇ ਕਾਂਗਰਸ ਪਾਰਟੀ ਦੇ ਨਾਲ ਮਿਲ ਕੇ ਇੱਕ ਆਪਦਾ ਅੱਡ ਧੜਾ ਬਣਾ ਕੇ ਤੇ ਉਹਨਾਂ ਨੇ ਆਪਣਾ ਦਾਅਵਾ ਪੇਸ਼ ਕਰਤਾ, ਕਲੇਮ ਪੇਸ਼ ਕਰਤਾ ਕਿ ਮੈਂ ਮੁੱਖ ਮੰਤਰੀ ਜਿਹੜਾ ਹੈਗਾ ਮੇਰੇ ਕੋਲ ਬਹੁਮਤ ਹੈ, ਮੈਨੂੰ ਮੁੱਖ ਮੰਤਰੀ ਬਣਾਓ, ਤੇ ਉਹਨਾਂ ਨੂੰ ਮੁੱਖ ਮੰਤਰੀ ਬਣਾਤਾ ਸੀ। ਲਗਭਗ 10 ਕੁ ਮਹੀਨੇ ਉਹ ਮੁੱਖ ਮੰਤਰੀ ਰਹੇ। ਉਹਨਾਂ ਦੇ ਮੁੱਖ ਮੰਤਰੀ ਕਾਲ ਨੂੰ ਵਧੀਆ ਕਾਲ ਮੰਨਿਆ ਜਾਂਦਾ ਹੈ, ਕਿਉਂਕਿ ਸਭ ਤੋਂ ਪਹਿਲੀ ਗੱਲ ਤਾਂ ਕਿ ਮਾਂ ਬੋਲੀ ਪੰਜਾਬੀ ਨੂੰ ਜਿਹੜਾ ਕਾਨੂੰਨੀ ਰੁਤਬਾ ਉਹਨਾਂ ਨੇ ਦਿੱਤਾ ਸੀ। ਇੱਕ ਜਿਹੜੇ ਆ ਲਿੰਕ ਰੋਡ ਵਾਲਾ ਸਿਲਸਿਲਾ ਇਹ ਉਹਨਾਂ ਨੇ ਸ਼ੁਰੂ ਕਰਵਾਇਆ ਸੀ। ਤੀਜੀ ਗੱਲ, ਉਹਨਾਂ ਨੇ ਮੁਲਾਜ਼ਮ ਜਿਹੜੇ ਸੀ ਪੰਜਾਬ ਦੇ ਸਾਰੇ ਸਕੱਤਰੇਤ ਦੇ ਮੁਲਾਜ਼ਮ ਉਹਨਾਂ ਦਿਨਾਂ 'ਚ ਐਜੀਟੇਸ਼ਨ ਤੇ ਆ ਗਏ। ਉਹ ਬੜਾ ਉਹਨਾਂ ਨੇ ਮਤਲਬ ਜਿੰਦਾਬਾਦ ਮੁਰਦਾਬਾਦ ਕਰ ਰਹੇ ਸੀ ਤੇ ਸਰਦਾਰ ਲਛਮਣ ਸਿੰਘ ਗਿੱਲ ਵਿੱਚ ਆ ਕੇ ਕਹਿੰਦੇ ਯਾਰ ਤੁਸੀਂ ਕੀ ਚਾਹੁੰਦੇ ਹੋ? ਉਹ ਕਹਿੰਦੇ ਜੀ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਹੈਗਾ ਜਿਹੜੀ ਹੈਗੀ ਤਨਖਾਹ ਦਾ ਜਿਹੜਾ ਗ੍ਰੇਡ ਹੈ ਇਹ ਕੇਂਦਰ ਨਾਲ ਜੋੜ ਦਿਓ। ਕਹਿੰਦਾ ਜੋੜਤਾ, ਖੜੇ ਖੜੋਤੇ ਹੀ ਆਰਡਰ ਕਰਤੇ ਸੀ। ਇਸ ਕਰਕੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਵੈਸੇ ਵੀ ਪ੍ਰਸ਼ਾਸਨਿਕ ਪੱਖ ਤੋਂ ਦੇਖੀਏ ਤਾਂ ਉਹਨਾਂ ਦੀ ਕਮਾਂਡ ਕਹਿੰਦੇ ਬੜੀ ਵਧੀਆ ਸੀ। ਇੱਥੇ ਬਠਿੰਡੇ ਹੀ ਆਪਣੇ, ਉਦੋਂ ਬਠਿੰਡਾ ਤੇ ਮਾਨਸਾ ਜ਼ਿਲ੍ਹਾ ਇੱਕੋ ਹੀ ਹੁੰਦਾ ਸੀ। ਸਰਕਟ ਹਾਊਸ ਦੇ ਵਿੱਚ ਆਏ ਹੋਏ ਕੈਰੋਂ ਸਾਹਿਬ, ਅਫਸਰ ਵੀ ਸਾਰੇ ਖਲੋਤੇ, ਇੱਕ ਬਜ਼ੁਰਗ ਬੁੱਢਾ ਬਾਬਾ ਆਇਆ ਤੇ ਉਹ ਆ ਕੇ ਜਦੋਂ ਅੰਦਰ ਵੜਨ ਲੱਗਿਆ, ਗੇਟ ਤੇ ਜਿਹੜਾ ਸਿਪਾਹੀ ਖੜਾ ਸੀ ਉਹਨੇ ਉਹਨੂੰ ਡਾਂਟਿਆ ਵੀ ਆਜੋ ਇੱਥੇ ਨਾ ਖੜੋ, ਆਓ ਖੜੋ ਨਾ। ਉਹ ਜਦੋਂ ਦੇਖਿਆ ਗਿੱਲ ਸਾਹਿਬ ਨੇ, ਉਹ ਕਹਿੰਦੇ ਵੀ ਰੁਕੋ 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 ਰੁਕੋ, ਕੀ ਆ ਬਾਬਾ ਜੀ ਨੂੰ ਕੌਣ ਹੈ ਇਹ ਲਿਆਓ ਉਰੇ। ਚਲੇ ਗਏ। ਕਹਿੰਦੇ ਬਾਬਾ ਜੀ ਕਿਵੇਂ? ਉਹ ਕਹਿੰਦੇ ਜੀ ਗੱਲ ਇਹ ਆ ਵੀ ਮੈਂ ਆਇਆ ਬਰਿੱਟੇ ਵਾਲੇ ਇਲਾਕੇ ਚੋਂ, ਮੇਰੇ ਸ਼ਰੀਕ ਜਿਹੜੇ ਆ ਪਾਣੀ ਨਹੀਂ ਲੱਗਣ ਦਿੰਦੇ, ਦੋ ਵਾਰੀਆਂ ਮੇਰੀਆਂ ਲੰਘ ਗਈਆਂ ਤੇ ਤੀਜੀ ਵਾਰੀ ਕੱਲ੍ਹ ਨੂੰ ਹੈ। ਉਹ ਕਹਿੰਦੇ ਫਿਰ ਤੁਸੀਂ ਮਿਲਣਾ ਸੀ, ਕਪਤਾਨ ਸਾਹਿਬ ਨੂੰ ਮਿਲਣਾ ਸੀ, ਉਦੋਂ ਐਸਐਸਪੀ ਨਹੀਂ ਹੁੰਦੇ ਸੀ, ਐਸਪੀ ਹੁੰਦੇ ਸੀ। ਉਹਦਾ ਜੇ ਮਿਲਿਆ ਸੀ ਮੇਰੀ ਗੱਲ ਹੀ ਨਹੀਂ ਸੁਣੀ।
ਅੱਛਾ ਅੱਛਾ, ਤੇ ਆ ਕਹਿੰਦਾ ਤੁਹਾਡੇ ਮੋਢੇ ਤੇ ਕੀ ਬੰਨਿਆ ਹੋਇਆ? ਉਹ ਪਟਕਾ ਰੱਖਿਆ ਹੋਇਆ ਸੀ ਉਹਨਾਂ ਨੇ, ਖੱਦਰ ਦਾ ਪਟਕਾ। ਉਹ ਕਹਿੰਦਾ ਜੀ ਰੋਟੀਆਂ ਇਹਦੇ 'ਚ। ਕਹਿੰਦਾ ਇਹ ਕਿਉਂ? ਕਹਿੰਦਾ ਜੀ ਰਾਤ ਨੂੰ ਗੱਡੀ ਆਊ, ਮੈਂ ਆਇਆ ਗੱਡੀ ਤੇ, ਰਾਤ ਨੂੰ ਗੱਡੀ ਨੇ ਬਹੁਤ ਲੇਟ ਜਾਣਾ, ਸਵੇਰੇ 4-5 ਵਜੇ ਜਾਊਗੀ, ਭੁੱਖ ਲੱਗੂਗੀ, ਰੋਟੀ ਖਾ ਕੇ ਤੇ ਮੈਂ ਇੱਥੇ ਵਕੀਲਾਂ ਦੇ ਫੱਟੇ ਪਏ ਆ ਕਚਹਿਰੀ 'ਚ, ਇੱਥੇ ਪੈ ਜਾਊਂਗਾ, ਇੱਥੋਂ ਚਲਾ ਜਾਊਂ। ਸੁਖਪਾਲ ਸਿੰਘ ਐਸਪੀ ਹੁੰਦਾ ਸੀ। ਲਛਮਣ ਸਿੰਘ ਗਿੱਲ ਕਹਿੰਦੇ ਵੀ ਐਸਪੀ ਸਾਹਿਬ, ਇਹ ਬਾਬਾ ਜੀ ਦੀ ਫਰਿਆਦ ਸੁਣੀ ਨਹੀਂ। ਉਹ ਐਸਪੀ ਸਾਹਿਬ ਕਹਿੰਦੇ ਜੀ ਇਸ ਇਲਾਕੇ ਦੇ ਲੋਕਾਂ ਨੂੰ ਸ਼ਿਕਾਇਤਾਂ ਕਰਨ ਦੀ ਆਦਤ ਹੈ। ਤੇ ਲਛਮਣ ਸਿੰਘ ਗਿੱਲ ਨੇ ਆਪਣੇ ਪ੍ਰਿੰਸੀਪਲ ਸੈਕਟਰੀ ਨੂੰ ਕਹਿੰਦਾ ਸਰਦਾਰ ਸਾਹਿਬ ਨੂੰ ਉੱਥੇ ਭੇਜ ਦਿਓ ਜਿੱਥੇ ਲੋਕ ਸ਼ਿਕਾਇਤਾਂ ਨਾ ਕਰਨ, ਤੇ ਇਮੀਡੀਏਟ ਨਾਲ ਦੀ ਨਾਲ ਪੀਏਪੀ ਦੀ ਬਦਲੀ ਕਰਤੀ ਸੀ। ਇਹ ਇੰਨੀ ਕੁ ਮਤਲਬ ਉਹਨਾਂ ਦੀ ਜਿਹੜੀ ਹੈਗੀ ਉਹ 10 ਮਹੀਨਿਆਂ ਦੀ ਟਰਮ ਦੇ ਵਿੱਚ ਉਹਨਾਂ ਦਾ ਚੰਗਾ ਪੱਖ ਹੈ, ਲੇਕਿਨ ਮਾੜਾ ਪੱਖ ਇਹ ਸੀ ਕਿ ਉਹਨਾਂ ਨੇ ਦਲ ਬਦਲੀ ਕੀਤੀ ਸੀ। 69 ਦੇ ਵਿੱਚ ਫਿਰ ਦੁਬਾਰਾ ਚੋਣ ਹੁੰਦੀ ਹੈ 67 ਤੋਂ ਬਾਅਦ, ਉਹਦੇ ਵਿੱਚ ਫਿਰ ਬਣ ਜਾਂਦੇ ਹੈ ਸਰਦਾਰ ਜਸਟਿਸ ਗੁਰਨਾਮ ਸਿੰਘ ਮੁੱਖ ਮੰਤਰੀ, ਲੇਕਿਨ ਉਹਨਾਂ ਦੀ ਸੰਤ ਫਤਿਹ ਸਿੰਘ ਨਾਲ ਨਹੀਂ ਬਣੀ ਤੇ ਸਰਕਾਰ ਵਿਚਕਾਰੋਂ ਫਿਰ ਟੁੱਟ ਜਾਂਦੀ ਹੈ, ਤੇ ਫਿਰ ਬਣਦੇ ਆ ਸਰਦਾਰ ਪ੍ਰਕਾਸ਼ ਸਿੰਘ ਮੁੱਖ ਮੰਤਰੀ 1970 'ਚ। ਤੇ ਬਾਦਲ ਸਾਹਿਬ ਵੀ ਜਿਹੜਾ ਹੈਗਾ ਕੋਈ ਬਾਹਲਾ ਲੰਬਾ ਸਮਾਂ ਨਹੀਂ ਰਿਹਾ, ਫਿਰ 71 'ਚ ਤਾਂ ਚੋਣਾਂ ਹੀ ਹੋ ਜਾਂਦੀਆਂ, 72 'ਚ ਤੇ ਰਾਸ਼ਟਰਪਤੀ ਰਾਜ ਲਾਗੂ ਹੋ ਗਿਆ। ਤਾਂ ਬਾਦਲ ਸਾਹਿਬ ਦੇ ਖਿਲਾਫ ਵੀ ਇਲਜ਼ਾਮ ਲੱਗੇ ਸੀ। ਉਹ ਇਲਜ਼ਾਮ ਲਾਏ ਸੀ ਉਸ ਵੇਲੇ ਸਤਪਾਲ ਡਾਂਗ ਨੇ ਤੇ ਤਰਲੋਚਨ ਸਿੰਘ ਰਿਆਸਤੀ ਨੇ। ਇਹਨਾਂ ਨੇ ਇਲਜ਼ਾਮ ਕੰਪਲੇਂਟ ਇਹਨਾਂ ਨੇ ਵੀ ਕੀਤੀ ਸੀ, ਕਮਿਸ਼ਨ ਇਹਨਾਂ ਦੇ ਵੀ ਖਿਲਾਫ ਬਣਿਆ ਸੀ, ਜਿਹਨੂੰ ਸ਼ੰਗਾਨੀ ਕਮਿਸ਼ਨ ਕਹਿੰਦੇ ਆ। ਸ਼ੰਗਾਨੀ ਕਮਿਸ਼ਨ ਨੇ ਵੀ ਬਾਦਲ ਸਾਹਿਬ ਦੇ ਖਿਲਾਫ ਉਲਟ ਟਿੱਪਣੀਆਂ ਕੀਤੀਆਂ ਸੀ। ਸੋ ਜੇ ਆਪਾਂ ਗੱਲ ਕਹੀਏ ਕਿ ਪਹਿਲੀ ਵਾਰ ਇਲਜ਼ਾਮ ਤਾਂ ਪਹਿਲਾਂ ਵੀ ਲੱਗਦੇ ਰਹੇ ਹੈ, ਲੇਕਿਨ ਸਾਡੇ ਸਮੇਂ 'ਚ ਸਾਨੂੰ ਇਹ ਗੱਲ ਨਵੀਂ ਲੱਗਦੀ ਹੈ, ਕਿਉਂਕਿ ਇਹ ਸਰਕਾਰ ਜਿਹੜੀ ਬਣੀ ਹੈ ਨਾ, ਇਹ ਸਰਕਾਰ ਉਹ ਹੈ ਜਿਹੜੀ ਸਰਕਾਰ ਨੂੰ ਲੋਕਾਂ ਨੇ ਇੱਕ ਬਦਲਵੇਂ ਰੂਪ ਦੇ ਵਿੱਚ ਦੇਖਿਆ ਸੀ, ਤਬਦੀਲੀ ਵਾਲੀ ਸਰਕਾਰ। ਲੋਕਾਂ ਨੇ ਸਜ਼ਾ ਜਿਹੜੀ ਹੈਗੀ ਹੈ ਉਹ ਦਿੱਤੀ ਕਾਂਗਰਸ ਨੂੰ ਤੇ ਅਕਾਲੀ ਦਲ ਨੂੰ, ਅਪਣਾਇਆ ਇਹਨਾਂ ਨੂੰ। ਤੁਸੀਂ ਦੇਖੋ ਇੱਕ ਹਨੇਰੀ ਆਈ, ਜਿਸ ਹਨੇਰੀ ਨੇ ਵੱਡੇ ਵੱਡੇ ਬੰਦੇ ਮੁੱਖ ਮੰਤਰੀ ਬਲੇਟ ਤੇ, ਪ੍ਰਕਾਸ਼ ਸਿੰਘ ਬਾਦਲ 5 ਵਾਰ ਦਾ ਮੁੱਖ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੋਂ ਹਾਰ ਰਿਹਾ, ਚੰਨੀ ਸਾਹਿਬ ਜਿਹੜੇ ਬੜੇ ਮਤਲਬ ਜਿਹੜੇ ਦਲਿਤ ਭਾਈਚਾਰੇ ਦੇ ਵਿੱਚ 2 ਸੀਟਾਂ ਤੇ ਉਹ ਲਾਭ ਸਿੰਘ ਉਗੋਕੇ ਤੋਂ ਹਾਰ ਜਾਂਦੇ ਹੈ, ਦੂਜਾ ਹਲਕਾ ਵੀ ਉਹ ਕਿਸੇ ਤੋਂ ਹਾਰ ਜਾਂਦੇ ਹੈ, ਕੈਪਟਨ ਅਮਰਿੰਦਰ ਸਿੰਘ ਵੀ ਹਾਰ ਜਾਂਦੇ ਹੈ।
ਉਗੋਕੇ।
ਇਸੇ ਤਰੀਕੇ ਨਾਲ ਦੇਖੀਏ ਆਪਾਂ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੀ ਹਾਰ ਜਾਂਦੇ, ਸਭ ਉਡਾਤੇ ਸੀ ਹਨੇਰੀ ਦੀ ਤਰ੍ਹਾਂ, ਜਿਵੇਂ ਹਨੇਰੀ ਉਡਾ ਕੇ ਲੈ ਜਾਂਦੇ ਆ। ਮਾਲਵਾ ਖਿੱਤੇ ਦੇ ਵਿੱਚੋਂ ਸਿਰਫ ਤੇ ਸਿਰਫ ਜਿਹੜਾ ਇਸ ਹਲਕੇ ਦੇ ਵਿੱਚੋਂ ਰਾਜਾ ਵੜਿੰਗ ਜਿੱਤਿਆ ਸੀ, ਬਾਕੀ ਸਭ ਹਾਰ ਗਏ ਸੀ। ਰਾਜਾ ਵੜਿੰਗ ਵੀ ਹਾਰ ਕੇ ਘਰੇ ਬਹਿ ਗਿਆ ਸੀ, ਉਹ ਤਾਂ ਮਗਰੋਂ ਜੋ ਕਿਸੇ ਨੇ ਦੱਸਿਆ ਵੀ ਤੂੰ ਬਚ ਰਿਹਾ ਯਾਰ, ਤੂੰ ਜਿੱਦਾਂ, ਫੇਰ ਉਹ ਆਇਆ ਸੀ ਚੋਣ ਦੇ ਵਿੱਚ। ਸੋ ਇਹ ਸਰਕਾਰ ਦੇ ਉੱਤੇ ਜੇ ਕੋਈ ਦੋਸ਼ ਬਾਹਰ ਵੀ ਲੱਗਦਾ, ਉਹ ਵੀ ਇੱਕ ਅਚੰਭਾ ਲੱਗਦਾ ਵੀ ਯਾਰ ਇਹ ਜਿਹੜੀ ਸਰਕਾਰ ਇਹੋ ਜਿਹੀ ਆਈ ਸੀ ਉਹ ਤੇ ਇਹ ਇਲਜ਼ਾਮ ਕਿਉਂ ਲੱਗਦੇ। ਪਰ ਜਦੋਂ ਵਿਧਾਨ ਸਭਾ ਦੇ ਅੰਦਰ ਲਾਇਆ ਜਾਵੇ ਤਾਂ ਉਹ ਗੱਲ ਹੋਰ ਵੀ ਗੰਭੀਰ ਬਣ ਜਾਂਦੀ ਹੈ।
ਬਿਲਕੁਲ।
ਹੁਣ ਇਹ ਪਤਾ ਨਹੀਂ ਕਿਸ ਗੱਲ ਦੇ ਉੱਤੇ ਇਹਨਾਂ ਦੀ ਬਹਿਸ ਸ਼ੁਰੂ ਹੋਈ, ਉੱਥੇ ਤੂੰ ਤੂੰ ਮੈਂ ਮੈਂ ਹੋਈ। ਅਸਲ ਦੇ ਵਿੱਚ ਜਿਹੜੀ ਮੇਰੇ ਖਿਆਲ ਮੁਤਾਬਕ ਪਹਿਲ ਚੀਮਾ ਸਾਹਿਬ ਨੇ ਕੀਤੀ। ਚੀਮਾ ਸਾਹਿਬ ਨੇ ਇਹ ਗੱਲ ਕਹੀ ਕਿ ਮਿਸਟਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਇੱਕ ਜ਼ਮੀਨ ਲਈ ਹੈ ਬਿਲਕੁਲ ਧੁੱਸੀ ਬੰਨ੍ਹ ਦੇ ਨੇੜੇ, ਦਰਿਆ ਦੇ ਕੋਲੇ, ਤੇ ਜ਼ਮੀਨ ਲਈ ਹੈ ਉਹਨਾਂ ਨੇ ਆਪਣੀ ਵਾਈਫ ਦੇ ਨਾਂ ਤੇ।
ਬਾਜਵਾ ਨੇੜੇ
ਉਹ ਕਹਿੰਦੇ ਜ਼ਮੀਨ ਲੈਣ ਦਾ ਮਕਸਦ ਇੰਨਾ ਹੈ ਕਿ ਹੜ੍ਹ ਆਉਣਗੇ, ਰੇਤਾ ਆਊਗਾ ਤੇ ਫਿਰ ਆਪਾਂ ਮਾਈਨਿੰਗ ਕਰਾਂਗੇ, ਕਮਾਈ ਕਰਨਗੇ। ਜਦੋਂ ਉਹਨਾਂ ਨੇ ਇਹ ਇਲਜ਼ਾਮ ਲਾਤਾ, ਨਾਲ ਉੱਠ ਕੇ ਉਹ ਖੜਾ ਹੋ ਗਿਆ ਪ੍ਰਤਾਪ ਸਿੰਘ ਬਾਜਵਾ। ਉਹ ਕਹਿੰਦਾ ਜੀ ਤੁਹਾਡੀ ਸਰਕਾਰ ਦੇ ਦੌਰ ਦੇ ਵਿੱਚ ਇਹ ਜ਼ਮੀਨ ਖਰੀਦੀ ਗਈ ਹੈ, ਇਹ ਜ਼ਮੀਨ ਦੀ ਰਜਿਸਟਰੀ ਹੋਈ ਹੈ, ਸਟੈਂਪ ਪੇਪਰ ਲੱਗਿਆ ਹੋਇਆ, ਫੀਸ ਭਰੀ ਗਈ ਹੈ, ਇੰਤਕਾਲ ਹੋਇਆ ਹੋਇਆ, ਇਹਦੇ ਵਿੱਚ ਗਲਤ ਕੀ ਹੈ? ਕੋਈ ਵੀ ਬੰਦਾ ਖਰੀਦ ਸਕਦਾ, ਇਹ ਤਾਂ ਕਾਨੂੰਨ ਹੈ। ਕੋਈ ਵੀ ਬੰਦਾ ਕਿਤੇ ਵੀ ਜ਼ਮੀਨ ਖਰੀਦ ਸਕਦਾ, ਕਿਸੇ ਨੂੰ ਨਹੀਂ ਰੋਕਿਆ ਜਾ ਸਕਦਾ। ਬਹੁਤ ਸਾਰੇ ਆਮ ਆਦਮੀ ਪਾਰਟੀ ਵਾਲੇ ਨੇ ਵੀ ਖਰੀਦੀ ਹੋਣੀ ਹੈ, ਬਹੁਤ ਸਾਰੇ ਲੋਕ ਉਹ ਵੀ ਹੈ ਜਿਨ੍ਹਾਂ ਨੇ ਪਹਿਲਾਂ ਕਦੇ ਨਾ ਖਰੀਦੀ ਹੋਵੇ, ਸੱਤਾ 'ਚ ਆਉਣ ਤੋਂ ਬਾਅਦ ਖਰੀਦੀ ਹੋਈ ਹੈ, ਉਦੋਂ ਇਲਜ਼ਾਮ ਲੱਗ ਜਾਂਦੇ ਹੈ। ਲੇਕਿਨ ਪ੍ਰਤਾਪ ਸਿੰਘ ਬਾਜਵਾ ਬਾਰੇ ਆਪਾਂ ਨੂੰ ਇੱਕ ਗੱਲ ਤਾਂ ਮੰਨਣੀ ਪੈਣੀ ਹੈ ਨਾ ਵੀ ਪ੍ਰਤਾਪ ਸਿੰਘ ਬਾਜਵਾ ਖਾਂਦੇ ਪੀਂਦੇ ਪਰਿਵਾਰ ਚੋਂ ਹੈ। ਪ੍ਰਤਾਪ ਸਿੰਘ ਬਾਜਵਾ ਦੇ ਪਿਤਾ ਜੀ ਸਰਦਾਰ ਸਤਨਾਮ ਸਿੰਘ ਬਾਜਵਾ 1977-78 ਦੇ ਵਿੱਚ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਬਣੀ ਸੀ, ਉਹਦੇ ਵਿੱਚ ਮੰਤਰੀ ਹੁੰਦੇ ਸੀ ਔਰ ਮੇਰੇ ਯਾਦ ਆ ਵੀ ਉਹਨਾਂ ਦੇ ਕੋਲ ਜੇਲ੍ਹ ਵਿਭਾਗ ਹੁੰਦਾ ਸੀ। ਉਹ ਬਾਅਦ ਦੇ ਵਿੱਚ ਮਤਲਬ ਜਿਹੜਾ ਹੈਗਾ ਉਹਨਾਂ ਦਾ ਮਰਡਰ ਹੋ ਗਿਆ ਸੀ। ਔਰ ਕੁਲਦੀਪ ਸਿੰਘ ਜਿਹੜੇ ਹੈਗੇ ਆਪਣੇ ਧਾਲੀਵਾਲ ਸਾਹਿਬ, ਇਹਨਾਂ ਦਾ ਪਰਿਵਾਰਕ ਤੌਰ ਤੇ ਬੜਾ ਨੇੜ ਰਿਹਾ ਇਹਨਾਂ ਦੇ ਨਾਲ, ਇਹ ਵੀ ਬੜੇ ਕਰੀਬੀ ਰਹੇ ਇੱਕ ਦੂਜੇ ਦੇ, ਚਲੋ ਰਾਜਸੀ ਵਿਰੋਧ ਹੁੰਦੇ ਹੈ। ਤਾਂ ਉਹ ਹੁਣ ਜੇ ਖਾਂਦੇ ਪੀਂਦੇ ਘਰ ਦਾ ਕੋਈ ਬੰਦਾ ਜ਼ਮੀਨ ਖਰੀਦ ਲੂ ਜਾਂ ਉਹਨਾਂ ਦੇ ਪਰਿਵਾਰ ਦੀ ਕੋਈ ਔਰਤ ਜ਼ਮੀਨ ਖਰੀਦ ਲੂ ਤੇ ਆਪਾਂ ਇਹ ਕਹਿ ਦਈਏ ਕਿ ਜੀ ਇਹ ਤਾਂ ਜ਼ਮੀਨ ਇਹਨਾਂ ਨੇ, ਠੀਕ ਹੈ, ਲਾਲਚ ਹਰ ਇੱਕ ਬੰਦੇ ਨੂੰ ਹੁੰਦਾ, ਹਰ ਬੰਦਾ ਦੇਖਦਾ ਕਿ ਜੇ ਮੈਂ ਇੱਥੇ ਜ਼ਮੀਨ ਖਰੀਦੂੰਗਾ ਇਹਦਾ ਮੈਨੂੰ ਬੈਨੀਫਿਟ ਕੀ ਮਿਲੂਗਾ। ਕਦੇ ਕੋਈ ਵੀ ਬੰਦਾ ਜਿਹਨੇ ਜ਼ਮੀਨ ਖਰੀਦਣੀ ਹੁੰਦੀ ਹੈ ਉਹ ਉਸ ਥਾਂ ਨਹੀਂ ਖਰੀਦਦਾ ਜਿੱਥੇ ਉਹਨੂੰ ਘਾਟਾ ਪਵੇ, ਉਹ ਵਾਧੇ ਵਾਲੇ ਪਾਸੇ ਜਾਊਗਾ।
ਬਿਲਕੁਲ।
ਹੋ ਸਕਦਾ ਹੈ ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹੀ ਸੋਚਿਆ ਹੋਵੇ ਕਿ ਹਾਂਜੀ ਪਹਾੜਾਂ ਤੋਂ ਰੁੜ ਕੇ ਰੇਤਾ ਆਉਂਦਾ ਹੈ, ਕਮਾ ਲਾਂਗੇ 4 ਰੁਪਈਏ ਆਪਾਂ, ਉਹਨਾਂ ਨੇ ਕਾਰਵਾਈ ਕੀਤੀ ਹੋਵੇ। ਪਰ ਨਾਲ ਦੀ ਨਾਲ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੇ ਅਟੈਕ ਕੀਤਾ ਉਹ ਬੜਾ ਭਿਆਨਕ ਅਟੈਕ ਹੈ। ਉਹ ਕਹਿੰਦੇ ਜੀ 30-35 ਕਰੋੜ ਰੁਪਈਆ ਇੱਕ ਡਿਸਟਿਲਰੀ ਤੋਂ ਲੈਂਦੇ ਹੋ।
1.25 ਕਰੋੜ ਏਕੜ ਪੂਰੇ ਡਿਸਟਿਲਰੀਆਂ ਤੋਂ 35-40 ਕਰੋੜ, ਇਹ 1.25 ਕਰੋੜ ਇੱਕ ਤੋਂ
ਹਾਂ 35-40, ਹਾਂ ਇੱਕ ਤੋਂ 1.25 ਕਰੋੜ ਲੈ, 35-40 ਕਰੋੜ ਰੁਪਈਆ ਤੁਸੀਂ ਜਿਹੜੀਆਂ ਹੈਗੀਆਂ ਇਕੱਠਾ ਕਰ ਲੈਂਦੇ ਹੋ।
ਡਿਸਟਿਲਰੀ ਤੋਂ ਲਓ।
ਨਾਲ ਉਹਨੇ ਅਗਲਾ ਇਲਜ਼ਾਮ ਲਾਤਾ ਵੀ ਤੁਹਾਡੀ ਪਾਰਟੀ ਦੇ ਵੱਡੇ ਵੱਡੇ ਲੀਡਰ ਆ ਜਿਹੜੇ ਸਭ ਨੂੰ ਜੇਲ੍ਹ ਯਾਤਰਾ ਕਰਾਤੀ ਈਡੀ ਵਾਲਿਆਂ ਨੇ, ਸੀਬੀਆਈ ਨੇ, ਪਰ ਤੁਸੀਂ ਬਚੇ ਬੈਠੇ ਹੋ।
ਬਿਲਕੁਲ
ਤੁਹਾਨੂੰ ਕਹਿੰਦੇ ਵੀ ਤੁਹਾਡੀ ਤਾਂ ਬੀਜੇਪੀ ਨਾਲ ਅੰਡਰਸਟੈਂਡਿੰਗ ਹੈ। ਇਹ ਗੱਲ ਹੁਣ ਤੁਸੀਂ ਦੇਖੋ, ਇਹਦੇ 'ਚ ਜਿਹੜੀ ਅਗਲੀ ਜਿਹੜੀ ਗੱਲ ਹੈ ਨਾ, ਮੈਨੂੰ ਇਉਂ ਲੱਗਦੀ ਹੈ ਇੱਕ ਇਲਜ਼ਾਮ ਲੱਗਦਾ ਕਾਂਗਰਸ ਪਾਰਟੀ ਵੱਲੋਂ ਕਿ ਇਹ ਰਲ ਕੇ ਖੇਡਦੇ ਹੈ
ਬਿਲਕੁਲ।
ਭਾਰਤੀ ਜਨਤਾ ਪਾਰਟੀ ਵਾਲੇ ਤੇ ਆਮ ਆਦਮੀ ਪਾਰਟੀ ਵਾਲੇ, ਵੀ ਕਾਂਗਰਸ ਨੂੰ ਡੀਫੇਮ ਕਰਦੇ ਹੈ। ਉਹ ਇਸ ਢੰਗ ਨਾਲ ਕਰਦੇ ਵੀ ਇਲਜ਼ਾਮ ਉਹਨਾਂ ਤੇ ਲਾਉਂਦੇ। ਪਰ ਕੱਲ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਨੂੰ ਜੋੜਤਾ ਭਾਰਤੀ ਜਨਤਾ ਪਾਰਟੀ ਦੇ ਨਾਲ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਰਲੇ ਹੋਏ ਹੋ। ਜਿਹੜਾ ਇਲਜ਼ਾਮ ਪਹਿਲਾਂ ਪ੍ਰਗਟ ਸਿੰਘ ਹੋਰੀ ਲਾਉਂਦੇ ਹੁੰਦੇ ਸੀ, ਕੱਲ ਉਹਨੇ ਉਹ ਇਲਜ਼ਾਮ ਲਾਇਆ। ਵੱਖਰੀ ਗੱਲ ਹੈ ਕਿਉਂਕਿ ਸਪੀਕਰ ਸਾਹਿਬ ਜਿਹੜੇ ਹੈਗੇ, ਮੰਨਿਆ ਜਾਂਦਾ ਹੁੰਦਾ ਕਿ ਜਦੋਂ ਕੋਈ ਐਮਐਲਏ ਸਪੀਕਰ ਬਣ ਜੇ ਉਹ ਨਿਰਪੱਖ ਹੁੰਦਾ ਹੈ, ਪਰ ਉਹ ਨਿਰਪੱਖਤਾ ਰੱਖਣ ਦੇ ਬਾਵਜੂਦ ਵੀ ਥੋੜੀ ਬਹੁਤ ਆਪਦੀ ਪਾਰਟੀ ਨਾਲ ਤਾਂ ਬੰਦੇ ਦੀ ਵਫਾਦਾਰੀ ਹੁੰਦੀ ਹੈ ਨਾ। ਉਹਨਾਂ ਨੇ ਕੱਲ੍ਹ ਜਿਹੜਾ ਹੈਗਾ ਸਪੀਕਰ ਸਾਹਿਬ ਨੇ ਫਿਰ ਇਸ ਮਾਮਲੇ ਨੂੰ ਥੋੜਾ ਠੰਡਾ ਕਰਨ ਦੀ ਕੋਸ਼ਿਸ਼ ਕੀਤੀ, ਛੱਡੋ ਜੀ ਛੱਡੋ ਜੀ, ਆਪਾਂ ਇਹ ਗੱਲ ਕਰੋ, ਸਪੀਕਰ ਦੀ ਆਗਿਆ ਤੋਂ ਬਗੈਰ ਕੋਈ ਚੀਜ਼ ਰਿਕਾਰਡ ਨਾ ਕੀਤੀ ਜਾਵੇ, ਵਗੈਰਾ ਵਗੈਰਾ। ਅਗਲੀ ਗੱਲ ਜਿਹੜੀ ਹੈਗੀ ਹੈ, ਇੱਕ ਹੋਰ ਇਲਜ਼ਾਮ ਲਾਇਆ ਸੀ ਚੀਮਾ ਸਾਹਿਬ ਨੇ। ਉਹਨਾਂ ਨੇ ਕਿਹਾ ਸੀ ਕਿ ਜਿਹੜੀ ਉਹ ਜ਼ਮੀਨ ਹੈ ਤੁਹਾਡੀ, ਤੁਹਾਡੀ ਜ਼ਮੀਨ ਨੂੰ ਪ੍ਰੋਟੈਕਟ ਕਰਨ ਵਾਸਤੇ, ਉਹ ਮੇਰੇ ਖਿਆਲ ਕੋਈ ਹੋਰ ਜ਼ਮੀਨ ਹੈ, ਪੁਰਾਣੀ ਨਹੀਂ, ਉੱਥੇ ਕਹਿੰਦੇ ਇੱਕ ਜਿਹੜੀ ਹੈਗੀ ਹੈ ਪੱਥਰ ਦਾ ਬੰਨ ਬਣਾਇਆ ਗਿਆ ਸੀ, ਮਜ਼ਬੂਤੀ ਕੀਤੀ ਗਈ ਸੀ ਤੁਸੀਂ ਬੰਨ ਦੀ, ਉਹਦੇ ਤੇ ਕਹਿੰਦੇ 1 ਕਰੋੜ 18 ਲੱਖ, 118 ਲੱਖ ਰੁਪਈਆ ਉਹਦੇ ਤੇ ਲਾਇਆ ਗਿਆ ਹੈ।
ਹਾਂ ਬਿਲਕੁਲ।
ਤਾਂ ਉਹਨੂੰ ਫਿਰ ਉਹਨਾਂ ਨੇ ਕਾਊਂਟਰ ਕੀਤਾ, ਕਹਿੰਦੇ ਤੁਹਾਡੀ ਸਰਕਾਰ ਨੇ ਲਾਇਆ ਉਹ। ਇਹ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਤੁਹਾਡੀ ਸਰਕਾਰ ਨੇ ਲਾਇਆ, ਮੈਂ ਕਿਹੜਾ ਕਿਹਾ ਸੀ। ਪਰ ਉੱਥੇ ਜਿਹੜੇ ਹੈ ਹਰਪਾਲ ਸਿੰਘ ਚੀਮਾ ਨੇ ਇੱਕ ਡਾਕੂਮੈਂਟ ਪੇਸ਼ ਕੀਤਾ, ਉਹ ਕਹਿੰਦੇ ਆਹ ਦੇਖੋ, ਇਹ ਤੁਹਾਡੀ ਕਾਂਗਰਸ ਦੀ ਸਰਕਾਰ ਵੇਲੇ ਲੱਗਿਆ ਹੋਇਆ। ਹੁਣ ਆਹ ਗੱਲ ਵੀ ਜਿਹੜੀ ਹੈ ਜਾਸੀ ਆਪਾਂ ਨੂੰ ਦੇਖਣੀ ਪੈਣੀ ਹੈ ਵੀ ਜਦੋਂ ਤੁਹਾਡੀਆਂ ਸਰਕਾਰਾਂ ਹੁੰਦੀਆਂ ਉਦੋਂ ਤੁਸੀਂ ਇੱਕ ਪ੍ਰਾਈਵੇਟ ਪ੍ਰਾਪਰਟੀ ਨੂੰ ਪ੍ਰੋਟੈਕਟ ਕਰਨ ਵਾਸਤੇ 118 ਲੱਖ ਰੁਪਈਆ ਸਰਕਾਰ ਦਾ ਲਵਾਉਣਾ, ਤਾਂ ਉਹਦੇ ਤੋਂ ਬੈਨੀਫਿਟ ਲੈਣਾ, ਦਾ ਮਤਲਬ ਹੈ ਜਿਹੜੀ ਪਾਵਰ ਦੀ ਦੁਰਵਰਤੋਂ ਤਾਂ ਹੁੰਦੀ ਹੈ ਨਾ।
ਬਿਲਕੁਲ
ਇੱਥੇ ਜੇ ਆਪਾਂ ਕਹੀਏ ਆਮ ਆਦਮੀ ਪਾਰਟੀ ਨੇ ਪਾਵਰ ਦੀ ਦੁਰਵਰਤੋਂ ਕੀਤੀ ਹੈ ਇਹਨਾਂ ਨੂੰ ਬਦਨਾਮ ਕਰਨ ਵਾਸਤੇ, ਉਹ ਪਾਵਰ ਦੀ ਦੁਰਵਰਤੋਂ ਕਰਦੇ ਹੈ, ਪਰ ਨਾਲ ਉਹਨਾਂ ਦੇ ਦੌਰ ਦੇ ਵਿੱਚ ਵੀ ਤਾਂ ਫਿਰ ਸਰਕਾਰੀ ਮਸ਼ੀਨਰੀ ਦੀ ਜਬ ਇਸ ਦਾ ਇਸਤੇਮਾਲ ਕੀਤਾ ਗਿਆ ਜਾਂ ਸਰਕਾਰੀ ਪੈਸਾ ਲਾਇਆ ਗਿਆ, ਤਾਂ ਉਹ ਵੀ ਆਪਣੇ ਆਪ ਵਿੱਚ ਮੰਨਣਾ ਪੈਣਾ।
ਬਿਲਕੁਲ।
ਮਤਲਬ ਇਹ ਮੰਨਣਾ ਪਊ ਕਿ ਰਾਜਨੀਤੀ ਦੇ ਹਮਾਮ ਦੇ ਵਿੱਚ ਨਿੱਕਰ ਕਿਸੇ ਦੇ ਵੀ ਨਹੀਂ ਪਾਈ, ਨੰਗੇ ਸਾਰੇ ਹੀ ਹੈ।
ਹੂੰ ਹਾਂ
ਜਿਹਦਾ ਦਾਅ ਲੱਗਦਾ ਉਹ ਆਪਦਾ ਮੁੱਠੀਆਂ ਭਰਦਾ, ਉਹ ਆਪਦੀ ਕਮਾਈ ਕਰਦਾ।
ਹਾਂ।
ਇਹ ਮੈਨੂੰ ਇਹ ਲੱਗਿਆ ਵੀ ਇਹਦੇ 'ਚ ਇੰਨਾ ਕੁਝ ਜਿਹੜਾ ਹੋ ਰਿਹਾ।
ਪਰ ਇੱਕ ਚੀਜ਼ ਹੋਰ ਆ ਇਸ ਚੀਜ਼ ਦੇ ਉੱਪਰ, ਜਦੋਂ ਐਡੇ ਵੱਡੇ ਇਲਜ਼ਾਮ ਲੱਗ ਜਾਣ, ਉਹ ਵੀ ਵਿਧਾਨ ਸਭਾ ਦੇ ਵਿੱਚ ਲੱਗਣ, ਮੌਕੇ ਦੇ ਕੈਬਨਿਟ ਮੰਤਰੀ ਹੋਣ, ਉਹਨਾਂ ਨੂੰ ਪਤਾ ਹੋਵੇ ਸਭ ਚੀਜ਼ਾਂ ਰਿਕਾਰਡ ਹੋਈਆਂ ਨੇ, ਸਭ ਚੀਜ਼ਾਂ ਲੋਕਾਂ ਦੇ ਵਿੱਚ ਜਾਣਗੀਆਂ, ਤਾਂ ਕੈਸੀ ਛਵੀ ਬਣੂ। ਉਸ ਚੀਜ਼ ਤੇ ਜਿਹੜੀ ਤੁਸੀਂ 1 ਕਰੋੜ 18 ਲੱਖ ਦੀ ਗੱਲ ਕਰੀ ਆ, ਉਹਦੇ ਤਾਂ ਡਾਕੂਮੈਂਟ ਪੇਸ਼ ਕਰਦੇ ਨਜ਼ਰ ਆਏ, ਪਰ ਜਿਹੜਾ ਉਹਨਾਂ ਦੇ ਵੱਲੋਂ ਡਿਸਟਿਲਰੀ ਦਾ ਇਲਜ਼ਾਮਾਤ ਲਾਏ ਗਏ 35-40 ਕਰੋੜ ਦੇ, ਉਹਦੇ ਤੇ ਇੱਕ ਪੂਰੀ ਤਰ੍ਹਾਂ ਦੇ ਨਾਲ ਚੁੱਪੀ ਹਰਪਾਲ ਚੀਮਾ ਹੋਰਾਂ ਦੀ ਨਜ਼ਰ ਆਈ। ਤੁਹਾਨੂੰ ਨਹੀਂ ਲੱਗਦਾ ਕਿ ਚੁੱਪੀ ਵੱਡੇ ਸਵਾਲ ਖੜੇ ਕਰਦੀ ਹੈ?
ਨਹੀਂ, ਕੱਲੀ ਹਰਪਾਲ ਸਿੰਘ ਚੀਮਾ ਦੀ ਚੁੱਪੀ ਨਹੀਂ ਨਜ਼ਰ ਆਈ, ਟੋਟਲ ਆਮ ਆਦਮੀ ਪਾਰਟੀ ਦੀ ਜਿਹੜੀ ਹੈਗੀ ਚੁੱਪੀ ਆਈ ਹੈ। ਮੈਨੂੰ ਦੱਸੋ ਕਿ ਹਰਪਾਲ ਸਿੰਘ ਚੀਮਾ ਨੂੰ ਡਿਫੈਂਡ ਕਿਹੜੇ ਐਮਐਲਏ ਨੇ ਕੀਤਾ? ਕੀ ਕੋਈ ਐਮਐਲਏ ਖੜਾ ਹੋਇਆ? ਅੱਗੇ ਮਾੜੀ ਜੀ ਗੱਲ ਹੁੰਦੀ, ਥੋੜੀ ਗੱਲ ਹੁੰਦੀ, ਨਾਲ ਦੀ ਨਾਲ ਖੜੇ ਹੋ ਜਾਂਦੇ ਸੀ, ਸਾਰੇ ਹੁੰਦੇ ਸੀ।
ਸਾਰੇ ਆ ਜਾਂਦੇ ਸੀ।
ਕੱਲ ਕੋਈ ਬੋਲਿਆ ਕਿਉਂ ਨਹੀਂ? ਅਮਨ ਅਰੋੜਾ ਜੀ ਜਿਹੜੇ ਪਾਰਟੀ ਦੇ ਪ੍ਰਧਾਨ ਹੈ, ਸਟੇਟ ਦੇ ਪ੍ਰਧਾਨ ਹੈ, ਉਹ ਵੀ ਚੁੱਪ ਕਰਕੇ ਬੈਠੇ ਆਰਾਮ ਨਾਲ, ਉਹ ਨਹੀਂ ਬੋਲੇ।
ਬਿਲਕੁਲ ਬਿਲਕੁਲ।
ਮੁੱਖ ਮੰਤਰੀ ਸਾਹਿਬ ਤਾਂ ਸ਼ਾਇਦ ਪਤਾ ਨਹੀਂ ਨਾ ਹੋਣ, ਦੂਜੇ ਜਿਹੜੇ ਐਮਐਲਏ ਨਾਲ ਦੀ ਨਾਲ ਖੜੇ ਹੁੰਦੇ ਸੀ, ਕਿਉਂ ਨਹੀਂ ਬੋਲੇ? ਇਹਦਾ ਮਤਲਬ ਹੈ ਵੀ ਕੀ ਆਮ ਆਦਮੀ ਪਾਰਟੀ ਦੇ ਵਿੱਚ ਵੀ ਕੋਈ ਕਤਾਰਬੰਦੀ ਹੋ ਗਈ? ਕੀ ਆਮ ਆਦਮੀ ਪਾਰਟੀ ਦੇ ਵਿੱਚ ਵੀ ਦੋ ਧੜੇ ਬਣਨੇ ਸ਼ੁਰੂ ਹੋ ਗਏ? ਭਾਵੇਂ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਸਾਡੀ ਪਾਰਟੀ ਇੱਕ ਮੁੱਠ ਹੈ। ਮੁੱਖ ਮੰਤਰੀ ਸਾਹਿਬ ਨੇ ਤਾਂ ਇਹ ਵੀ ਕਿਹਾ ਸੀ ਨਾ, ਮੈਂ ਜਦੋਂ ਬਿਮਾਰ ਹੋਇਆ ਉਦੋਂ ਕਹਿੰਦੇ ਵੀ ਕਈ ਜਿਹੜੇ ਹੈਗੇ ਆ, ਉਹਨਾਂ ਨੇ ਪੱਤਰਕਾਰਾਂ ਨੂੰ ਫਿਰ ਵਿਸ਼ੇਸ਼ਣਾਂ ਨਾਲ ਵੀ ਮਤਲਬ ਜਿਹੜਾ ਸ਼ਿੰਗਾਰਨਾ ਸ਼ੁਰੂ ਕਰਤਾ ਸੀ।
ਹਾਂ
ਕਿਸੇ ਨੂੰ ਗੈਂਗਸਟਰ ਕਹਿਤਾ ਸੀ, ਕਿਸੇ ਨੂੰ ਕਹਿਤਾ ਸੀ ਸਾਬਕਾ ਨਸ਼ੇੜੀ ਹੈ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ ਹੈ।
ਬਿਲਕੁਲ।
ਕਹਿੰਦੇ ਇਹਨਾਂ ਨੇ ਤਾਂ ਚਾਰ ਚਾਰ ਅੱਗੇ ਬਣਾਤੇ ਸੀ, ਵਜ਼ੀਰ ਬਣਾਤੇ ਸੀ, ਆ ਡਿਪਟੀ ਮੁੱਖ ਮੰਤਰੀ ਤੇ ਮੁੱਖ ਮੰਤਰੀ ਬਣਾਤੇ ਸੀ, ਮੈਂ ਬਿਮਾਰ ਹੋਇਆ।
ਮੁੱਖ ਮੰਤਰੀ ਬਣਾ ਦੇ।
ਇਹ ਉਹਨਾਂ ਨੇ ਗੱਲਾਂ ਕਹੀਆਂ, ਪਰ ਗੱਲ ਤਾਂ ਇਹ ਹੈ ਵੀ ਕੱਲ ਫਿਰ ਕੋਈ ਕਿਉਂ ਨਹੀਂ ਬੋਲਿਆ?
ਜੇ ਕੱਲ ਕੋਈ ਨਹੀਂ ਬੋਲਿਆ, ਅੱਗੇ ਬੋਲਦੇ ਹੁੰਦੇ ਸੀ। ਇਹਦਾ ਮਤਲਬ ਹੈ ਕਿ ਕੋਈ ਧੜੇਬਾਜ਼ੀ ਵਾਲੀ ਕਤਾਰਬੰਦੀ ਤਾਂ ਨਹੀਂ ਪੈਦਾ ਹੋ ਗਈ? ਕਿਉਂਕਿ ਇਹਦੇ ਨਾਲ ਤੁਸੀਂ ਦੇਖੋ, ਇਹਦਾ ਅਸਰ ਸ਼ਾਇਦ ਕਿਤੇ ਪਠਾਨ ਮਾਜਰੇ ਦਾ ਤਾਂ ਨਹੀਂ ਹੈ। ਪਠਾਨ ਮਾਜਰੇ ਨੇ ਵੀ ਇੱਕ ਵੀਡੀਓ ਬਣਾ ਕੇ ਕਹੀ ਸੀ, ਯਾਰ ਮੇਰੇ ਜਿਹੜੇ ਯਾਰ ਹੁੰਦੇ ਸੀ, ਤੁਸੀਂ ਤਾਂ ਯਾਰੀ ਵੀ ਨਹੀਂ ਨਿਭਾਈ, ਤੁਸੀਂ ਤਾਂ ਮੇਰੀ ਗੱਲ ਹੀ ਨਹੀਂ ਸੁਣੀ ਕਿਸੇ ਨੇ। ਔਰ ਉਹਦੀ ਉਸ ਵੀਡੀਓ ਤੋਂ ਬਾਅਦ ਕੁਝ ਲੋਕ ਪਠਾਨ ਮਾਜਰੇ ਦੇ ਘਰ ਗਏ ਹੈ, ਉਹਦੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕੀਤੀ ਹੈ। ਤਿੰਨ ਬੰਦਿਆਂ ਦਾ ਮੈਂ ਜ਼ਿਕਰ ਕਰਨਾ ਚਾਹੂੰਗਾ। ਇੱਕ ਸਰਦਾਰ ਸੁਰਜੀਤ ਸਿੰਘ ਰਖੜਾ, ਮੁੜ ਸੁਰਜੀਤੀ ਅਕਾਲੀ ਦਲ ਵਾਲੇ, ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਲੇ। ਦੂਸਰੇ ਹਰਿੰਦਰਪਾਲ ਸਿੰਘ ਚੰਦੂ ਮਾਜਰਾ, ਪ੍ਰੇਮ ਸਿੰਘ ਚੰਦੂ ਮਾਜਰਾ ਦੇ ਸੁਪੁੱਤਰ ਹੈ, ਜਿਹੜੇ ਉਹਨਾਂ ਦੇ ਮੁਕਾਬਲੇ ਤੇ ਚੋਣ ਵੀ ਲੜ ਚੁੱਕੇ ਸੀ। ਤੀਸਰਾ ਕੁਲਵੀਰ ਸਿੰਘ ਜੀਰਾ। ਚੰਦੂ ਮਾਜਰੇ ਦਾ ਤਾਂ ਨਹੀਂ ਮੈਨੂੰ ਜਾਂ ਰਖੜਾ ਸਾਹਿਬ ਦਾ ਕੋਈ ਪਤਾ ਵੀ ਉਹਨਾਂ ਨੇ ਕੁਝ ਕਿਹਾ ਕਿ ਨਹੀਂ ਕਿਹਾ, ਲੇਕਿਨ ਕੁਲਵੀਰ ਸਿੰਘ ਜੀਰਾ ਨੇ ਜਿਹੜੀ ਆਪਦੀ ਵੀਡੀਓ ਬਣਾ ਕੇ ਪਾਈ ਹੈ, ਉਹਨੇ ਕਿਹਾ ਵੀ ਯਾਰ ਮੈਂ ਤਾਂ ਮਤਲਬ ਘੱਟੋ ਘੱਟ ਜਿਹੜੇ ਬੰਦੇ ਦੇ ਖਿਲਾਫ ਕੇਸ ਦਰਜ ਕੀਤਾ ਉਹਨੂੰ ਫੜ ਲਓ, ਉਹਨੂੰ ਜੋ ਮਰਜ਼ੀ ਕਰ ਲਓ, ਉਹਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ? ਉਹਦੀ ਵਾਈਫ ਜਿਹੜੀ ਹੈ ਬਿਮਾਰ ਹੈ, ਉਹਦੇ 5 ਆਪਰੇਸ਼ਨ ਹੋਏ ਵੇ ਹੈ, ਉਹ ਬੀਬੀ ਨੂੰ ਹਸਪੀਟਲ ਦੇ ਵਿੱਚ ਜਾਣ ਕਿਉਂ ਨਹੀਂ ਦਿੱਤਾ ਜਾ ਰਿਹਾ? ਇੱਥੋਂ ਤੱਕ ਕਿਹਾ ਗਿਆ ਕਿ ਉਹ ਬੀਬੀ ਕਿਸੇ ਮਹਾਂਪੁਰਸ਼ ਨੂੰ ਕਿਸੇ ਗੁਰੂ ਘਰ 'ਚ ਮਿਲਣ ਵਾਸਤੇ ਗਈ ਸੀ, ਪੁਲਿਸ ਉੱਥੇ ਵੀ ਨਾਲ ਗਈ ਵੀ ਪੁਲਿਸ ਮਗਰੇ ਮਗਰੇ ਤੁਰੀ ਫਿਰਦੀ ਹੈ। ਤਾਂ ਉਹਦਾ ਨਤੀਜਾ ਇੰਨਾ ਕੁ ਹੋਇਆ ਹੈ ਕਿ ਬੀਬੀ ਜਿਹੜੀ ਹੈਗੀ ਉਹਨਾਂ ਦੀ ਧਰਮ ਪਤਨੀ ਪਠਾਨ ਮਾਜਰਾ ਸਾਹਿਬ ਦੀ, ਕਿ ਉਹਨੂੰ ਹਸਪੀਟਲ ਐਡਮਿਟ ਕਰਾਤਾ ਹੈ। ਕਿਤੇ ਇਹ ਤਾਂ ਨਹੀਂ ਹੋ ਗਿਆ ਵੀ ਜੇ ਆਪੋਜੀਸ਼ਨ ਦੇ ਲੀਡਰ ਜਾਣ ਲੱਗ ਗਏ ਤੇ ਕੁਝ ਅਸਰ ਜਿਹੜਾ ਹੈਗਾ ਰੂਲਿੰਗ ਪਾਰਟੀ ਦੇ ਵਿਧਾਇਕਾਂ ਤੇ ਵੀ ਹੋ ਗਿਆ ਹੋਵੇ, ਉਹਨਾਂ ਨੇ ਡਿਫੈਂਡ ਨਹੀਂ ਕੀਤਾ। ਅਮਨ ਅਰੋੜੇ ਦਾ ਮੈਨੂੰ ਇਹ ਸਮਝ ਪੈਂਦੀ ਹੈ, ਕਿਉਂਕਿ ਅਮਨ ਅਰੋੜਾ ਤੇ ਹਰਪਾਲ ਸਿੰਘ ਚੀਮਾ ਨੇ ਪਹਿਲਾਂ ਵੀ ਇੱਕ ਕਿਸੇ ਵੀਡੀਓ ਨੂੰ ਕੋਈ ਕੱਟ ਵੱਢ ਕੀਤੀ ਸੀ, ਉਹਦੇ 'ਚ FIR ਦਰਜ ਹੋ ਗਈ ਇਹਨਾਂ ਦੇ ਖਿਲਾਫ, ਔਰ ਕਰਵਾਈ ਕਿਹਨੇ? ਪ੍ਰਤਾਪ ਸਿੰਘ ਬਾਜਵਾ ਨੇ। ਸ਼ਾਇਦ ਅਮਨ ਅਰੋੜਾ ਨੂੰ ਇਹੜਾ ਹੋ ਗਿਆ ਵੀ ਮੈਂ ਜੇ ਡਿਫੈਂਡ ਕਰਨ ਲੱਗੇ ਤੇ ਨਵਾਂ ਪਰਚਾ ਨਾ ਹੋ ਜੇ। ਕਿਉਂਕਿ
ਤੁਸੀਂ ਕਤਾਰਬੰਦੀ ਦੀ ਗੱਲ ਕਰਦੇ ਹੋ ਜਾਂ ਤਾਂ ਫਿਰ ਕੀ ਗੱਲਾਂ ਹੋ ਸਕਦੀਆਂ? ਤੁਸੀਂ ਕਹਿੰਦੇ ਕਤਾਰਬੰਦੀ ਹੋ ਸਕਦੀ ਆ, ਕਤਾਰਬੰਦੀ ਜਾਂ ਫਿਰ ਕਨਸੋਆਂ ਕੇ ਅੰਦਰ ਖਾਤੇ ਸਭ ਨੂੰ ਪਤਾ ਹੋਵੇ ਤੇ ਉਹਨੇ ਕਿਹਾ ਹੋਵੇ ਸਭ ਨੇ ਕਿ ਭਾਈ ਇਸ ਮਾਮਲੇ ਤੇ ਜੇ ਹਰਪਾਲ ਚੀਮਾ ਖੁਦ ਨਹੀਂ ਕੁਝ ਬੋਲਦੇ ਤਾਂ ਫਿਰ ਅਸੀਂ ਕਿਉਂ ਬੋਲੀਏ, ਅਸੀਂ ਵੀ ਚੁੱਪ ਹੀ ਰਹੀਏ।
ਨਹੀਂ, ਇਹ ਵੀ ਹੋ ਸਕਦਾ ਜੇ ਚੀਮਾ ਸਾਹਿਬ ਨਹੀਂ ਬੋਲਦੇ, ਜੇ ਉਹਨਾਂ ਦਾ ਮੂੰਹ ਬੰਦ ਤਾਂ ਆਪਾਂ ਕਿਉਂ ਬੋਲੀਏ? ਪਰ ਇਹ ਵੀ ਗੱਲ ਹੋ ਸਕਦੀ ਹੈ ਕਿ ਚੀਫ ਮਿਨਿਸਟਰ ਸਾਹਿਬ ਨੇ ਜਿਵੇਂ ਪਿਛਲੇ ਦਿਨਾਂ 'ਚ ਕਹਿ ਹੀ ਦਿੱਤਾ ਸੀ, ਜਦੋਂ ਉਹਨਾਂ ਨੇ ਪੁੱਛਿਆ ਕਿ ਦਿੱਲੀ, ਕਹਿੰਦੇ ਦਿੱਲੀਆਂ ਦੋ ਹੈ, ਇੱਕ ਦਿੱਲੀ ਉਹ ਹੈ ਜਿਹੜੀ ਕਹਿੰਦੇ ਵੀ ਬਾਹਲਾ ਤੰਗ ਕਰਦੀ ਹੈ, ਦੂਜੀ ਦਿੱਲੀ ਉਹ ਦੂਜੀ ਨੂੰ ਇਹ ਨਹੀਂ ਕਿਹਾ ਵੀ ਉਹ ਤੰਗ ਨਹੀਂ ਕਰਦੀ ਤੇ ਨਾ ਇਹ ਕਿਹਾ ਵੀ ਉਹ ਘੱਟ ਤੰਗ ਕਰਦੀ ਹੈ। ਮਤਲਬ ਵੀ ਦਿੱਲੀਆਂ ਦੋ ਹੈ, ਦੋ ਦਿੱਲੀਆਂ ਦੀ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ, ਕਿਤੇ ਦੂਜੀ ਦਿੱਲੀ ਦੇ ਨਾਲ ਵਾਲਾ ਕੰਮ ਤਾਂ ਨਹੀਂ ਵੀ ਇੱਕ ਪਾਸੇ ਦੂਜੀ ਦਿੱਲੀ ਹੈ ਤੇ ਫਿਰ ਇੱਕ ਪਾਸੇ ਪੰਜਾਬ ਹੋ ਜੇ, ਕਿਉਂਕਿ ਪੰਜਾਬ ਦਾ ਤੇ ਦਿੱਲੀ ਦੇ DNA ਦਾ ਫਰਕ ਹੈ। ਪੰਜਾਬ ਦਾ ਜਿਹੜਾ ਹੈਗਾ, ਪੰਜਾਬ ਦਾ ਜਿਹੜਾ ਸੁਭਾਅ ਹੈ, ਉਹ ਇੱਧਰਲੇ ਪਾਸੇ ਨੂੰ ਜਾਂਦਾ, ਕਾਬਲ ਕੰਧਾਰ ਵਾਲੇ ਪਾਸੇ ਨੂੰ, ਉਹ ਰੋਹਤਕ ਨਹੀਂ ਟੱਪਦਾ, ਤੇ ਦਿੱਲੀ ਦਾ ਸੁਭਾਅ ਜਿਹੜਾ ਹੈਗਾ ਉਹ ਕਾਬਲ ਕੰਧਾਰ ਵਾਲੇ ਪਾਸੇ ਨਹੀਂ ਝਾਕਦਾ। ਇਸ ਕਰਕੇ ਜਿਹੜਾ ਉਹ ਆਪਸੀ ਟਕਰਾਅ ਹੈ, ਕਿਤੇ ਉਹ ਤਾਂ ਨਹੀਂ ਉਹ ਜਿਹੜਾ ਕਹਿੰਦੇ ਨੇ ਅੰਦਰੋਂ ਜਾਗ ਪਿਆ ਕੀੜਾ, ਉਹ ਕੀੜੇ ਨੇ ਤਾਂ ਨਹੀਂ ਕਹਿਣਾ ਵੀ ਆਪਾਂ ਨੂੰ ਕੀ ਲੋੜ ਹੈ ਯਾਰ।
ਜਿਵੇਂ ਤੁਸੀਂ ਵੀ ਇਤਿਹਾਸ ਤੇ ਝਾਤ ਮਾਰਦੇ ਕਿਹਾ ਸੀ ਕਿ ਪ੍ਰਤਾਪ ਸਿੰਘ ਕੈਰੋਂ ਹੋਰਾਂ ਤੇ ਵੀ ਇੱਕ ਵਾਰੀ ਐਸੇ ਇਲਜ਼ਾਮ ਲੱਗੇ, ਉਸ ਤੋਂ ਬਾਅਦ ਕਮਿਸ਼ਨ ਬਣਿਆ ਸੀ ਤੇ ਉਸ ਤੋਂ ਬਾਅਦ ਉਹ ਦੋਸ਼ ਜਿਹੜੇ ਹੈ ਕਿਤੇ ਨਾ ਕਿਤੇ ਤੈਅ ਵੀ ਹੋਏ ਕਿ ਭਾਈ ਇਹਨਾਂ ਦੋਸ਼ਾਂ ਦੇ ਵਿੱਚ ਕਿਤੇ ਨਾ ਕਿਤੇ ਦਮ ਹੈ।
ਕਮਿਸ਼ਨ ਬਣਿਆ,
ਹੁਣ ਪ੍ਰਤਾਪ ਸਿੰਘ ਬਾਜਵਾ ਨੇ, ਵੱਡੇ ਸਿਆਸਤਦਾਨ ਨੇ, ਐਲਓਪੀ ਨੇ, ਲੱਗਦਾ ਕਿ ਬਿਨਾਂ ਕੋਈ ਪੁਖਤਾ ਸਬੂਤਾਂ ਤੋਂ, ਬਿਨਾਂ ਤੱਥਾਂ ਤੋਂ ਉਹ ਵੀ ਕੋਈ ਐਸੀ ਵੈਸੀ ਗੱਲ ਕਰ ਸਕਦੇ ਆ?
ਉਹਨਾਂ ਨੇ ਵਿਧਾਨ ਸਭਾ 'ਚ ਕਹਿਤਾ, ਪਰ ਉਹਨਾਂ ਨੇ ਕੰਪਲੇਂਟ ਕੋਈ ਨਹੀਂ ਕੀਤੀ। ਜੇ ਤਾਂ ਹੁਣ ਪ੍ਰਤਾਪ ਸਿੰਘ ਬਾਜਵਾ ਵਿਧਾਨ ਸਭਾ ਦੀ ਕਾਰਵਾਈ ਲੈਂਦੇ ਆ ਕਿ ਮੈਂ ਵਿਧਾਨ ਸਭਾ 'ਚ ਉਹਨਾਂ ਦੇ ਖਿਲਾਫ ਆ ਇਲਜ਼ਾਮ ਲਾਏ ਹੈ, ਇਹਨਾਂ ਇਲਜ਼ਾਮਾਂ ਨੂੰ ਉਹਨਾਂ ਨੇ ਕਾਊਂਟਰ ਨਹੀਂ ਕੀਤਾ, ਉਹਨਾਂ ਨੇ ਮੰਨ ਲਿਆ, ਉਹ ਜਾ ਕੇ ਕੰਪਲੇਂਟ ਕਰਨ, ਉਹ ਕੰਪਲੇਂਟ ਕਰਨ, ਉਹ ਜਾ ਕੇ ਅਦਾਲਤ 'ਚ ਵੀ ਜਾ ਸਕਦੇ ਜੀ, ਆ ਵਿਧਾਨ ਸਭਾ ਦਾ ਰਿਕਾਰਡ ਬੋਲਦਾ। ਉਹਨਾਂ ਨੇ ਇਹਦਾ ਮਤਲਬ ਵੀ ਕਿਸੇ ਤਰੀਕੇ ਜੇ ਇਹਨੂੰ ਕਾਊਂਟਰ ਨਹੀਂ ਕੀਤਾ, ਕੀ ਉਹ ਮੰਨਦੇ? ਇਹਦੀ ਪੜਤਾਲ ਕਰਵਾਈ ਜਾਵੇ, ਪੜਤਾਲ ਦੀ ਮੰਗ ਤਾਂ ਕਰ ਹੀ ਸਕਦੇ। ਬਾਕੀ ਜਿਵੇਂ ਕਿ ਕੱਲ੍ਹ ਕਹਿ ਵੀ ਦਿੱਤਾ ਸੀਗਾ ਉੱਥੇ ਵਿਧਾਨ ਸਭਾ 'ਚ ਉਹਨਾਂ ਨੂੰ ਕਿ ਭਾਈ ਤੁਹਾਨੂੰ ਬੋਲਣ ਦਾ ਬਹੁਤ ਚਾਅ ਹੈ, ਇੱਥੇ ਤੁਹਾਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ, ਉਹ ਪਰ ਸੈਕਟਰ 37 ਦੇ ਵਿੱਚ ਇੱਕ ਹੋਰ ਸੈਸ਼ਨ ਹੋਈ ਜਾਂਦਾ, ਮੌਕ ਸੈਸ਼ਨ ਬੀਜੇਪੀ ਵਾਲਾ, ਤੁਸੀਂ ਉੱਥੇ ਚਲੇ ਜਾਓ, ਉੱਥੇ ਤੁਸੀਂ ਖੁੱਲ੍ਹ ਕੇ ਬੋਲੋ। ਤੇ ਨਾਲ ਇਹ ਵੀ ਕਹਿੰਦੇ ਵੀ ਭਾਵ ਇਹ ਵੀ ਸੀਗਾ ਵੀ ਤੁਸੀਂ ਭਾਈ ਜਾਂਦੇ ਰਹੋ, ਤੁਹਾਡਾ ਬੀਜੇਪੀ ਵਾਲਿਆਂ ਨਾਲ ਵੀ ਲਿਹਾਜ਼ ਹੈਗਾ।
ਹਾਂ।
ਕਈ ਵਾਰੀ ਤਾਂ ਇਹ ਵੀ ਕਹਿੰਦੇ ਨੇ ਜੀ ਕਿ ਭੁਲੇਖੇ ਨਾਲ ਕਿਤੇ ਪੌੜੀ ਤਾਹਾਂ ਨਾ ਚੜ੍ਹ ਜਾਣ, ਕਿਉਂਕਿ ਉਹਨਾਂ ਦੀ ਜਿਹੜੀ ਕੋਠੀ ਹੈ ਡਬਲ ਹੈ, ਡਬਲ ਸਟੋਰੀ ਹੈ।
ਹੂੰ ਹੂੰ ਬਿਲਕੁਲ।
ਇੱਕ 'ਚ ਉਹਨਾਂ ਦੇ ਭਰਾ ਰਹਿੰਦੇ ਆ ਫਤਿਹ ਜੰਗ ਸਿੰਘ ਬਾਜਵਾ, ਉਹ ਬੀਜੇਪੀ 'ਚ ਹੈ।
ਹੂੰ
ਇੱਕ ਮਤਲਬ ਦੋਨੇ ਭਰਾਵਾਂ ਦਾ ਪਿਆਰ ਵੀ ਹੈ, ਪ੍ਰੇਮ ਵੀ ਹੈ, ਪਰ ਉਹ ਪਾਰਟੀਆਂ 'ਚ ਅਲੱਗ-ਅਲੱਗ ਹੈ।
ਬਿਲਕੁਲ।
ਉਹ ਇਸ਼ਾਰਾ ਇਹ ਵੀ ਸੀਗਾ ਵੀ ਬੀਜੇਪੀ ਨਾਲ ਤੁਹਾਡਾ ਸਨੇਹ ਹੈਗਾ ਤੇ ਜੇ ਚਲੋ ਮਾੜੇ ਮੋਟੇ ਤਾਲੁਕਾਤ ਤਾਂ ਹੁੰਦੇ ਹੀ ਹੈ।
ਹੂੰ
ਪਹਿਲਾਂ ਵੀ ਤਾਂ ਇਹਨਾਂ ਦੀ ਬਾਜਵਾ ਸਾਹਿਬ ਦੀ ਸਿਕਿਉਰਿਟੀ ਕਰੀ ਵਾਪਸ ਲੈ ਲਈ ਸੀ ਭਗਵੰਤ ਸਿੰਘ ਮਾਨ ਨੇ, ਉਦੋਂ ਫਿਰ ਕੇਂਦਰ 'ਚੋਂ ਮਿਲ ਗਈ ਸੀ, ਉਦੋਂ ਵੀ ਲੋਕ ਆਏ ਸੀ ਵੀ ਇਹ ਸਿਕਿਉਰਿਟੀ ਕਿਵੇਂ ਮਿਲ ਗਈ।
ਹੂੰ ਹੂੰ
ਤੇ ਫਿਰ ਉਹ ਉੱਥੇ ਜਾ ਕੇ ਈਡੀ ਵਾਲਿਆਂ ਨੂੰ ਕੰਪਲੇਂਟ ਕਰ ਸਕਦੇ, ਸੀਬੀਆਈ ਨੂੰ ਵੀ ਕਰ ਸਕਦੇ। ਚਲੋ ਸੀਬੀਆਈ ਨੂੰ ਤਾਂ ਪੰਜਾਬ ਦੇ ਵਿੱਚ ਵੜਨ ਦੀ ਇਜਾਜ਼ਤ ਹੈ ਨਹੀਂ, ਇਹ ਤਾਂ ਕੈਪਟਨ ਅਮਰਿੰਦਰ ਸਿੰਘ ਵੇਲੇ ਆਪਣਾ ਇਲਹਾਕ ਤੋੜ ਲਿਆ ਸੀ ਪੰਜਾਬ ਨੇ, ਲੇਕਿਨ ਈਡੀ ਵਾਲੇ ਤਾਂ ਆ ਸਕਦੇ। ਇਹ ਯਾਦ ਹੋਣਾ ਤੁਹਾਡੇ, ਪਹਿਲਾਂ ਵੀ ਕਾਂਗਰਸ ਪਾਰਟੀ ਵੱਲੋਂ ਇਹ ਇਲਜ਼ਾਮ ਲੱਗਦੇ ਰਹੇ ਹੈ, ਵਾਰੀ-ਵਾਰੀ ਇਹ ਪੁੱਛਦੇ ਰਹੇ ਹੈ ਕਿ ਜਿਹੜੀ ਦਿੱਲੀ ਵਾਲੀ ਜਿਹੜੀ ਸ਼ਰਾਬ ਪਾਲਿਸੀ ਸੀ, ਜਿਹਦਾ ਕੇਸ ਸੀਬੀਆਈ ਨੇ ਲਿਆ, ਜਿਹਦੇ ਵਿੱਚ ਸਾਰੇ ਵੱਡੇ ਲੀਡਰ ਇਹਨਾਂ ਦੇ ਜੇਲ੍ਹ 'ਚ ਰਹਿ ਕੇ ਆਏ ਹੈ, ਵੀ ਉਹੀ ਪਾਲਿਸੀ ਪੰਜਾਬ 'ਚ ਲਾਗੂ ਕੀਤੀ ਹੈ। ਇਹ ਵਾਰੀ-ਵਾਰੀ ਕਰਦੇ ਈਡੀ ਆ ਕੇ ਕੰਮ ਕੁਛ ਕਰੇ। ਈਡੀ ਨੇ ਦਿੱਲੀ ਵਾਲੇ ਕੇਸ ਨਾਲ ਸੰਬੰਧਿਤ ਸਾਡੇ ਕੁਝ ਅਫਸਰਾਂ ਨੂੰ ਬੁਲਾਇਆ ਸੀ ਚੰਡੀਗੜ੍ਹ,
ਹੂੰ
ਦਿੱਲੀ ਬੁਲਾਇਆ ਸੀ, ਉਹਦੇ 'ਚ ਗਏ ਵੀ ਹੈ ਵਰਨ ਰੂਜਮ ਵਰਗੇ। ਉਦੋਂ ਤਾਂ ਇਹ ਵੀ ਖਬਰਾਂ ਆ ਗਈਆਂ ਸੀ ਕਿ ਪੰਜਾਬ ਵਾਲੇ ਲੀਡਰ ਜਿਹੜੇ ਚੰਡੀਗੜ੍ਹ ਰਹਿੰਦੇ ਸੀ, ਕਹਿੰਦੇ ਉਹਨਾਂ ਨੇ ਆਪਣੀ ਇੱਕ ਬਦਲਵੀਂ ਰਿਹਾਇਸ਼ ਬਣਾ ਲਈ ਸੀ ਮੋਹਾਲੀ, ਕਿਉਂਕਿ ਚੰਡੀਗੜ੍ਹ ਯੂਨੀਅਨ ਟੈਰੀਟਰੀ ਹੈ, ਯੂਨੀਅਨ ਟੈਰੀਟਰੀ ਦੇ ਵਿੱਚ ਆਉਣ ਦੀ ਇਜਾਜ਼ਤ ਹੈ ਸੀਬੀਆਈ ਨੂੰ, ਪਰ ਪੰਜਾਬ ਦੇ ਵਿੱਚ ਇਜਾਜ਼ਤ ਹੈ ਨਹੀਂ।
ਹੂੰ
ਉਦੋਂ ਡਰ ਲੱਗਦਾ ਸੀ ਕਿ ਸੀਬੀਆਈ ਵਾਲੇ ਲੈ ਨਾ ਜਾਣ, ਠੀਕ ਹੈ ਨਾ। ਇਸ ਕਰਕੇ ਮਤਲਬ ਜਾਂ ਤਾਂ ਕੋਈ ਇਹੋ ਜਿਹਾ ਬੰਨ ਸੁੱਬ ਕਰਨ ਵੀ ਭਾਈ ਜਾ ਕੇ ਉੱਥੇ ਅਰਜੀ ਪਰਚਾ ਦੇਣ, ਮੋਹ ਆਪਣੇ ਨੂੰ ਤੁਹਾਡੇ ਅਮਿਤ ਸ਼ਾਹ ਨੂੰ ਦੇਣ, ਪ੍ਰਧਾਨ ਮੰਤਰੀ ਸਾਹਿਬ ਨੂੰ ਦੇਣ, ਫਿਰ ਉਹ ਪੜਤਾਲ ਕਰਾਉਣ।
ਹਾਂ
ਪਰ ਉਹ ਆਪ ਹੀ ਕਹੀ ਜਾਂਦੇ ਵੀ ਤੁਸੀਂ ਤਾਂ ਨਾਲ ਰਲੇ ਉਹਨਾਂ ਦੇ।
ਹੂੰ।
ਇਹਦਾ ਮਤਲਬ ਹੈ ਕਿ ਉਹਨਾਂ ਨੂੰ ਯਕੀਨ ਨਹੀਂ ਹੈਗਾ।
ਤਾਂ ਲੱਗਦਾ ਨਹੀਂ ਕਿ ਜਿਵੇਂ ਇਹ ਗੱਲ ਕੱਲ੍ਹ ਨਿਕਲ ਕੇ ਸਾਹਮਣੇ, ਹਾਲਾਂਕਿ ਇਦੋਂ ਪਹਿਲਾਂ ਵੀ ਪ੍ਰਤਾਪ ਸਿੰਘ ਬਾਜਵਾ ਮੀਡੀਆ ਦੇ ਸਾਹਮਣੇ ਆਉਂਦੇ ਰਹੇ ਨੇ, ਮਤਲਬ ਲੱਗਦਾ ਕਿ ਬਹੁਤੀਆਂ ਗੱਲਾਂ ਨੇ ਜਿਹੜੀਆਂ ਵਿਰੋਧੀ ਧਿਰ ਦੇ ਲੀਡਰ ਜਿਹੜੇ ਨੇ, ਵਿਰੋਧੀ ਲੀਡਰ ਆਪਦੇ ਦਿਲ ਦੇ ਵਿੱਚ ਸਮਾਈ ਬੈਠੇ ਕਿ ਜਦੋਂ ਸਾਨੂੰ ਛੇੜੋਗੇ ਉਦੋਂ ਹੀ ਅਸੀਂ ਤੁਹਾਡੀਆਂ ਗੱਲਾਂ ਲੋਕਾਂ ਦੇ ਸਾਹਮਣੇ ਜੱਗ ਜ਼ਾਹਰ ਕਰਾਂਗੇ। ਤੁਹਾਨੂੰ ਨਹੀਂ ਲੱਗਦਾ ਜੇ ਪੰਜਾਬ ਦੇ ਪੱਖੀ ਨੇ ਤਾਂ ਇਹ ਗੱਲਾਂ ਸਾਹਮਣੇ ਲੋਕਾਂ ਦੇ ਸਾਹਮਣੇ ਰੱਖ ਦੇਣ ਵੀ ਐਸਾ ਐਸਾ ਕੁਛ ਭਾਈ ਆਮ ਆਦਮੀ ਪਾਰਟੀ ਵਾਲੇ ਕਰੀ ਜਾਂਦੇ ਆ?
ਪੰਜਾਬ ਦੀ ਬਦਕਿਸਮਤੀ ਇਹੋ ਹੀ ਹੈ ਕਿ ਪੰਜਾਬ ਦੇ ਬਾਗ ਨੂੰ ਨਾ ਜਿਹੜੇ ਮਾਲੀ ਹੈ ਉਹਦੀ ਦੇਖਭਾਲ ਠੀਕ ਨਹੀਂ ਕਰ ਰਹੇ। ਜੇ ਇਹ ਕੁਝ ਪ੍ਰਤਾਪ ਸਿੰਘ ਬਾਜਵਾ ਨੇ ਹੁਣ ਕਿਹਾ, ਉਹਨੂੰ ਪਹਿਲਾਂ ਕਿਉਂ ਨਹੀਂ ਕਿਹਾ? ਜੇ ਉਹਨਾਂ ਦੇ ਧਿਆਨ ਵਿੱਚ ਸੀ ਕਿ ਮਿਸਟਰ ਹਰਪਾਲ ਸਿੰਘ ਚੀਮਾ 35 35 40 ਕਰੋੜ ਰੁਪਈਆ ਕਮਾ ਚੁੱਕੇ ਆ ਡਿਸਟਿਲਰੀਆਂ ਤੋਂ ਲੈ ਕੇ, ਤੇ ਇਹ ਗੱਲ ਉਹਨਾਂ ਨੂੰ ਪਹਿਲਾਂ ਕਹਿਣੀ ਚਾਹੀਦੀ ਸੀ ਜੇ ਉਹਨਾਂ ਦੇ ਧਿਆਨ ਸੀ।
ਡਿਸਟਿਲਰੀ ਤੋਂ।
ਮਤਲਬ ਹੈ ਕਿ ਜੇ ਤੁਸੀਂ ਮੈਨੂੰ ਕਹੋਗੇ ਤਾਂ ਮੈਂ ਤਾਂ ਕਹੂੰਗਾ। ਇਹਦਾ ਮਤਲਬ ਹੈ ਵੀ ਜਿਹੜੀ ਉਹਨਾਂ ਦੀ ਭੂਮਿਕਾ ਬਣਦੀ ਹੈ ਇੱਕ ਵਿਰੋਧੀ ਧਿਰ ਦੇ ਆਗੂ ਦੀ, ਉਹ ਭੂਮਿਕਾ ਨਹੀਂ ਨਿਭਾ ਰਹੇ। ਤੇ ਇਹ ਵੀ ਗੱਲ ਮੰਨਣੀ ਪੈਣੀ ਹੈ ਆਪਾਂ ਨੂੰ ਵੀ ਸ਼ਾਇਦ ਹਰਪਾਲ ਸਿੰਘ ਚੀਮਾ ਵੀ ਨਾ ਬੋਲਦੇ ਜੇ ਹਰਪਾਲ ਸਿੰਘ ਚੀਮਾ ਤੇ ਅਮਨ ਅਰੋੜਾ ਦੇ ਖਿਲਾਫ ਚੰਡੀਗੜ੍ਹ ਪੁਲਿਸ ਕੋਲੇ ਪਰਚਾ ਦਰਜ ਨਾ ਕਰਵਾਇਆ ਹੁੰਦਾ ਪ੍ਰਤਾਪ ਸਿੰਘ ਬਾਜਵਾ ਨੇ। ਇਉਂ ਲੱਗਦਾ ਕਿ ਜਿਹੜਾ ਵਿਰੋਧ ਹੈ ਨਾ ਇੱਕ ਦੂਜੇ ਨਾਲ, ਇਹ ਵਿਰੋਧ ਦੇ ਵਿੱਚੋਂ ਗੱਲਾਂ ਨਿਕਲਦੀਆਂ। ਮਤਲਬ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਜੇ ਆਪਾਂ ਕਿਸੇ ਨੂੰ ਵਿਧਾਨ ਸਭਾ ਦਾ ਮੈਂਬਰ ਚੁਣਦੇ ਹਾਂ, ਆਪਣਾ ਨੁਮਾਇੰਦਾ ਬਣਾਉਂਦੇ ਹਾਂ, ਉਹਦਾ ਮਤਲਬ ਹੈ ਕਿ ਉਹ ਵਿਰੋਧੀ ਧਿਰ ਦੇ ਵਿੱਚ ਹੈ ਤਾਂ ਸਰਕਾਰ ਦੇ ਉੱਤੇ ਬਾਜਾ ਖੜਕੇ, ਸਰਕਾਰ ਜਿੱਥੇ ਗਲਤ ਕੰਮ ਕਰਦੀ ਹੈ ਉਹ ਨਾਲ ਦੀ ਨਾਲ ਉਹਨੂੰ ਟੋਕੇ, ਉਹਨੂੰ ਰੋਕੇ, ਲੋਕਾਂ ਦੇ ਵਿੱਚ ਉਹਨੂੰ ਗੱਲ ਲੈ ਕੇ ਜਾਵੇ। ਜੇ ਤੁਹਾਨੂੰ ਵਿਧਾਨ ਸਭਾ ਦੇ ਵਿੱਚ ਨਹੀਂ ਬੋਲਣ ਦਿੱਤਾ ਜਾਂਦਾ ਤਾਂ ਤੁਹਾਨੂੰ ਸੜਕ ਤੇ ਆਉਣਾ ਚਾਹੀਦਾ ਹੈ। ਉਹ ਕਿਸੇ ਲਿਖਾਰੀ ਨੇ ਲਿਖਿਆ ਸੀ ਨਾ ਕਿ ਵੀ ਜਦੋਂ ਜਿਹਦੀ ਹੈ ਤੁਹਾਡੀ ਪਾਰਲੀਮੈਂਟ ਬੇਕਾਰ ਹੋ ਜੇ ਤੇ ਉਦੋਂ ਲੋਕਾਂ ਨੂੰ ਮਤਲਬ ਸੜਕਾਂ ਤੇ ਉਤਰਨਾ ਚਾਹੀਦਾ, ਉਦੋਂ ਫਿਰ ਲੋਕ ਸੜਕਾਂ ਤੇ ਉਤਰਦੇ ਆ। ਕਿਉਂ ਨਹੀਂ ਤੁਸੀਂ ਲੋਕ ਸੜਕਾਂ ਤੇ ਉਤਰੇ? ਕਦੇ ਤੁਸੀਂ ਦੇਖੋ ਕੋਈ ਅੰਦੋਲਨ ਚਲਾਇਆ ਇਹਨਾਂ ਮੁੱਦਿਆਂ ਨੂੰ ਲੈ ਕੇ? ਕਾਂਗਰਸ ਪਾਰਟੀ ਆਪੋਜੀਸ਼ਨ ਦੀ ਪਾਰਟੀ ਹੈ। ਜੇ ਪੰਜਾਬ ਦੇ ਲੋਕਾਂ ਨੂੰ ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਹੜੇ ਮੁੱਦੇ ਦੇ ਉੱਤੇ ਇਹਨਾਂ ਨੇ ਖੜ੍ਹਾ ਕੀਤਾ ਹੈ? ਝੂਠੇ ਮੁਕੱਦਮੇ ਜੇ ਆਪ ਤੇ ਬਣ ਜਾਣ ਤਾਂ ਚੀਕਾਂ ਮਾਰਦੇ ਆ, ਜਦੋਂ ਆਮ ਲੋਕਾਂ ਦੇ ਉੱਤੇ ਬਣਦੇ ਆ ਉਦੋਂ ਕਿੰਨੇ ਕੁ ਬਣਦੇ ਆ? ਪੱਤਰਕਾਰਾਂ ਦੇ ਉੱਤੇ ਕਿੰਨੇ ਤਸ਼ੱਦਦ ਹੋਏ ਆ? ਸਿਰਫ ਬਿਆਨਾਂ ਤੱਕ ਸੀਮਿਤ ਹੋ ਜਾਂਦੇ ਪੋਲੀਟੀਕਲ ਲੀਡਰ।
ਆਖਰੀ ਸਵਾਲ ਹੈ, ਜਿਵੇਂ ਤੁਸੀਂ ਵੀ ਗੱਲ ਕੀਤੀ ਹੈ ਕਿ ਜ਼ਮੀਨ ਉਹ ਕਹਿੰਦੇ ਨੇ ਕਿ ਪੂਰੀ ਸਟੈਂਪ ਡਿਊਟੀ ਦਿੱਤੀ, ਜੋ ਕੁਝ ਬਣਦਾ ਤੁਹਾਡੀ ਸਰਕਾਰ ਨਹੀਂ, ਤੁਹਾਡੀ ਸਰਕਾਰ 'ਚ ਹੀ ਰਜਿਸਟਰੀ ਹੋਈ ਆ, ਤਾਂ ਲੱਗਦਾ ਕਿ ਸਹੀ ਤੱਥ ਜਾਂ ਸਹੀ ਤਰਕ ਹੈ ਕਿ ਭਾਈ ਤੁਸੀਂ ਉੱਥੇ ਜ਼ਮੀਨ ਖਰੀਦੀ ਆ, ਜਾਣਬੁੱਝ ਕੇ ਖਰੀਦੀ ਆ ਤਾਂ ਜੋ ਉੱਥੇ ਹੜ੍ਹ ਆਉਣਗੇ, ਉਸ ਤੋਂ ਬਾਅਦ ਫਿਰ ਰੇਤਾ ਅਸੀਂ ਚੱਕਾਂਗੇ, ਕਿਉਂਕਿ ਹਰ ਇੱਕ ਨੂੰ ਆਜ਼ਾਦੀ ਆ ਪੰਜਾਬ ਦੇ ਵਸਨੀਕ ਨੂੰ ਕਿ ਜਿੱਥੇ ਮਰਜ਼ੀ ਜ਼ਮੀਨ ਲੈ। ਤੁਹਾਨੂੰ ਲੱਗਦਾ ਕਿ ਸਹੀ ਤੱਥ ਜਾਂ ਸਹੀ ਤਰਕ ਹੈਗਾ ਆ?
ਨਹੀਂ, ਦੇਖੋ ਗੱਲ ਇਹ ਹੈ ਕਿ ਜੇ ਜ਼ਮੀਨ ਖਰੀਦੀ ਹੈ ਤਾਂ ਜ਼ਮੀਨ ਫਾਇਦੇ ਵਾਸਤੇ ਹੀ ਖਰੀਦੀ ਹੈ।
ਹਾਂ।
ਫਾਇਦਾ ਇਹ ਵੀ ਹੋ ਸਕਦਾ ਕਿ ਇਹਦੇ 'ਚ ਆਪਣੀ ਫਸਲ ਚੰਗੀ ਹੋਊਗੀ, ਪਰ ਜਿੱਥੇ ਪਤਾ ਵੀ ਪਾਣੀ ਆਉਣਾ ਤੇ ਪਾਣੀ ਜ਼ਮੀਨ ਦੀ ਬਰਬਾਦੀ ਕਰਦਾ ਤੇ ਫਿਰ ਉੱਥੇ ਦੂਜਾ ਫਾਇਦਾ ਕੀ ਹੋਊਗਾ? ਐਵੇਂ ਤਾਂ ਕੋਈ ਪੈਸਾ ਬਰਬਾਦ ਨਹੀਂ ਕਰਦਾ।
ਬਿਲਕੁਲ।
ਪੈਸਾ ਕਾਹਦੀ ਖਾਤਰ ਆਪਾਂ ਲੈਣੇ, ਜ਼ਮੀਨ ਕਾਹਦੀ ਖਾਤਰ ਲੈਣੇ? ਹੋਰ ਪੈਸਾ ਕਮਾਉਣ ਵਾਸਤੇ। ਉਹ ਕਮਾਏ, ਉਹਦੇ ਕਮਾਉਣ ਦੇ ਮੀਨਸ ਹੋ ਸਕਦੇ ਆ, ਸਾਧਨ ਹੋ ਸਕਦੇ ਆ ਵੱਖ-ਵੱਖ। ਕਿਤੇ ਨਰਮਾ ਵਧੀਆ ਹੁੰਦਾ, ਸਾਡੇ ਇਲਾਕੇ 'ਚ ਕਦੇ ਨਰਮਾ ਵਧੀਆ ਹੁੰਦਾ ਸੀ ਜਿਹਨੂੰ ਚਿੱਟਾ ਸੋਨਾ ਕਿਹਾ ਜਾਂਦਾ ਸੀ।
ਬਿਲਕੁਲ। ਚਿੱਟਾ ਸੋਨਾ, ਹਾਂ ਬਿਲਕੁਲ।
ਫਿਰ ਸਾਨੂੰ ਮਤਲਬ ਮਜਬੂਰੀ ਵਸ ਆ ਕੇ ਝੋਨਾ ਅਡਾਪਟ ਕਰਨਾ ਪੈ ਗਿਆ। ਅਸੀਂ ਧਰਤੀ ਵੀ ਪਲੀਤ ਕਰ ਲਈ, ਅਸੀਂ ਵਾਤਾਵਰਨ ਵੀ ਪਲੀਤ ਕਰ ਲਿਆ, ਅਸੀਂ ਬਿਮਾਰੀਆਂ ਵੀ ਸਹੇੜ ਲਈਆਂ, ਅਸੀਂ ਦੇਸ਼ ਦਾ ਅੰਨ ਭੰਡਾਰ ਬਣਾਉਣ ਦੀ ਮਤਲਬ ਜਿਹੜੀ ਹੈਗੀ ਸ਼ੇਖੀ ਤਾਂ ਪ੍ਰਾਪਤ ਕਰ ਲਈ ਕਿ ਪੰਜਾਬੀ ਬਹੁਤ ਹੈ, ਲੇਕਿਨ ਸਾਨੂੰ ਜਿਹਨੇ ਅਸੀਂ ਸੰਤਾਪ ਝੱਲਿਆ ਉਹ ਵੱਖਰੀ ਗੱਲ ਆ। ਫਾਹੇ ਵੀ ਸਾਡੇ ਬੰਦੇ ਗਲਾਂ 'ਚ ਲੈਂਦੇ ਆ ਜਦੋਂ ਕਰਜ਼ੇ ਦਾ ਸ਼ਿਕਾਰ ਹੁੰਦੇ ਆ।
ਬਿਲਕੁਲ।
80-80 ਹਜ਼ਾਰ ਰੁਪਏ ਨੂੰ ਤਾਂ ਤੁਹਾਡਾ ਕਿੱਲਾ ਕਿੱਲਾ ਜ਼ਮੀਨਾਂ ਹੋ ਗਈਆਂ। ਹੁਣ ਐਡਾ ਵੱਡੇ ਹੜ੍ਹ ਆ ਗਏ ਤੇ ਤੁਹਾਨੂੰ ਹੁਣ ਜਿਹੜੀ ਗੱਲ ਆਈ ਹੈ ਵੀ 18,000 ਤੇ 800 ਰੁਪਈਆ ਤੁਹਾਨੂੰ ਦੇ ਦਿਆਂਗੇ ਮੁਆਵਜ਼ੇ ਦਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜੱਸੀ ਇਹਦੇ ਚ ਇਹੋ ਹੀ ਨਿਕਲਦੀਆਂ ਕਿ ਬੰਦਾ ਕਰਦਾ ਤਾਂ ਇਹ ਕਿ ਮੇਰਾ ਯਾਰ ਕੁਛ ਨਾ ਕੁਛ ਹੋਵੇ, ਚਲੋ ਆਪਾਂ ਠੇਕੇ ਤੇ ਜ਼ਮੀਨ ਲੈ ਲਓ, ਕੁਛ ਕਰੋ, ਕੋਈ ਕਰ ਕੋਈ ਫਾਇਦਾ ਹੋਵੇ, ਫਾਇਦੇ ਦੀ ਖਾਤਰ ਕਰਦੇ।
ਫਾਇਦਾ ਹੋਵੇ ਪੂਰਾ,
ਤੇ ਫਿਰ ਪੋਲੀਟੀਕਲ ਲੀਡਰ ਵੀ ਕਿਉਂ ਨਹੀਂ ਕਰਦੇ?
ਜੀ।
ਜੇ ਪੋਲੀਟੀਕਲ ਲੀਡਰ ਬਾਕੀ ਸਾਰੇ ਥਾਵਾਂ ਤੇ, ਕਿਉਂਕਿ ਅੱਜ ਦੀ ਰਾਜਨੀਤੀ ਜਿਹੜੀ ਹੈ ਨਾ, ਇਹ ਰਾਜਨੀਤੀ ਜੇ ਆਪਾਂ ਕਹੀਏ, ਇਹ ਰਾਜਨੀਤੀ ਉਹ ਹੈ ਜਿਹੜੀ ਰਾਜਨੀਤੀ ਲੋਕ ਪੱਖੀ ਨਹੀਂ, ਰਾਜਨੀਤੀ ਨੂੰ ਇੱਕ ਮਤਲਬ ਹਥਿਆਰ ਵਜੋਂ ਇਸਤੇਮਾਲ ਕੀਤਾ ਜਾਂਦਾ ਕਮਾਈ ਕਰਨ ਵਾਸਤੇ।
ਹੂੰ ਹੂੰ ਜੀ। ਢਿੱਲੋਂ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਸੋ ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।